ਤੁਸੀਂ ਪਿੰਡਾਂ 'ਚ ਜਾਂਦੇ ਹੋ, ਵਿਚਰਦੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦਾ ਪਿੰਡਾਂ 'ਚ ਲੋਕਾਂ ਤੋਂ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ ਜਾਂ ਲੋਕਾਂ ਦੇ ਰੋਹ ਦਾ, ਗੁੱਸੇ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅਕਸਰ ਜਦੋਂ ਸਰਕਾਰ ਹੁੰਦੀ ਹੈ, ਲੋਕਾਂ ਦੀਆਂ ਉਮੀਦਾਂ ਮੁਤਾਬਕ ਕੰਮ ਜੇਕਰ ਨਹੀਂ ਹੁੰਦੇ ਤਾਂ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ। ਕਿ ਇਸ ਤਰ੍ਹਾਂ ਦਾ ਤੁਹਾਨੂੰ ਚੋਣ ਦੌਰਾਨ ਕੋਈ ਮਿਲਿਆ, ਵਿਰੋਧ ਦਾ ਸਾਹਮਣਾ ਕਰਨਾ ਪਿਆ ਕੋਈ?
ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿਹੜੇ ਵੀ ਪਿੰਡ ਦਾ ਸਰਪੰਚ ਆਵੇ ਉਹਦਾ ਕੋਈ ਪੱਖਪਾਤ ਨਹੀਂ, ਬਿਨਾਂ ਪੱਖਪਾਤ ਤੋਂ ਜਿੰਨੇ ਵੀ ਹੋਣ ਵਾਲੇ ਕੰਮ ਨੇ ਉਹ ਪਹਿਲ ਦੇ ਆਧਾਰ 'ਤੇ ਕਰਾ ਕੇ ਦਿੱਤੇ ਨੇ। ਔਰ ਪਿੰਡਾਂ ਦੇ ਜਿਹੜੇ ਵੀ ਕੰਮ ਨੇ, ਚਾਹੇ ਕੋਈ ਛੱਪੜਾਂ ਦਾ ਕੰਮ ਹੈ ਜਾਂ ਕੋਈ ਪਾਈਪਲਾਈਨਾਂ ਦਾ ਕੰਮ ਹੈ ਜਾਂ ਹੋਰ ਜਿਹੜਾ ਵੀ ਕੰਮ ਆ ਗਿਆ, ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਉਹਨਾਂ ਦਾ ਹਜੇ ਆਪਸ ਵਿੱਚ ਨਹੀਂ ਸੋਥਾ ਪੈ ਰਿਹਾ। ਸਾਰੇ ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਕਿੱਧਰ ਨੂੰ ਆ। ਕੋਈ ਕਹਿੰਦਾ ਅਸੀਂ ਨਹੀਂ ਮੰਨਦੇ। ਅੱਛਾ, ਕੈਂਡੀਡੇਟ ਕਹੀ ਜਾਂਦਾ ਵੀ ਮੈਂ ਕਿਸੇ ਦੇ ਨਾ ਖੁਸ਼ੀ 'ਤੇ ਜਾਵਾਂ, ਨਾ ਗਮੀ 'ਤੇ ਜਾਵਾਂ, ਨਾ ਮੈਂ ਕਿਸੇ ਦੇ ਭੋਗ 'ਤੇ ਜਾਵਾਂ, ਨਾ ਮੈਂ ਮਰਗ 'ਤੇ ਜਾਵਾਂ, ਮੈਂ ਉਦੋਂ ਜਾਊਂਗਾ ਜਦੋਂ ਕੋਈ ਵੱਡਾ ਹਾਦਸਾ ਹੋ ਜਾਊਗਾ।
ਆਮ ਆਦਮੀ ਪਾਰਟੀ 'ਤੇ ਵੀ ਇਹੋ ਦੋਸ਼ ਨੇ ਕਿ ਆਮ ਆਦਮੀ ਪਾਰਟੀ ਨੇ ਜਦੋਂ ਵਰਕਰਾਂ ਨੂੰ ਕਹਿੰਦੇ ਤਾਂ ਇਹੋ ਸੀ ਕਿ ਆਮ ਘਰਾਂ ਦੇ ਬੱਚਿਆਂ ਨੂੰ, ਵਰਕਰਾਂ ਨੂੰ ਟਿਕਟਾਂ ਦੇਵਾਂਗੇ, ਪਰ ਟਿਕਟਾਂ ਜਿਹੜੀਆਂ ਐਤਕੀ ਦਿੱਤੀਆਂ ਨੇ ਜਾਂ ਐਮਐਲਏ ਨੂੰ ਦਿੱਤੀਆਂ ਨੇ ਜਾਂ ਮੰਤਰੀਆਂ ਨੂੰ ਦਿੱਤੀਆਂ ਨੇ ਔਰ ਜਾਂ ਦੂਸਰੀਆਂ ਪਾਰਟੀਆਂ 'ਚੋਂ ਲਿਆ ਕੇ ਬੰਦੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ।
ਇਹ ਸਿਰਫ ਦੂਜੀਆਂ ਪਾਰਟੀਆਂ ਦਾ ਪਾਇਆ ਹੋਇਆ ਰੌਲਾ। ਜੇ ਤੁਸੀਂ ਹੁਣ ਸਾਡੇ ਆਮ ਆਦਮੀ ਪਾਰਟੀ ਦੇ ਕਹੀ ਜਾਂਦੇ ਇਹਨਾਂ ਨੂੰ ਮੰਤਰੀਆਂ ਨੂੰ ਦਿੱਤੀਆਂ, ਸੋ ਅਸੀਂ ਕਿਸੇ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸੀਟਾਂ ਜਿੱਤਣੀਆਂ ਨੇ, ਹਰ ਹਾਲਤ 'ਚ ਜਿੱਤਣੀਆਂ ਨੇ, ਬਿਲਕੁਲ ਜਿੱਤਣੀਆਂ ਨੇ। ਅਸੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ, ਅਸੀਂ 13-0 ਕਰਨੀਆਂ ਨੇ ਪੰਜਾਬ ਦੇ ਵਿੱਚ, ਕਿਉਂਕਿ ਸਾਡੀ ਲੜਾਈ ਵੱਡੀ ਆ, ਅਸੀਂ ਕੇਂਦਰ ਨਾਲ ਲੜਾਈ ਲੜਨੀ ਆ। ਦੂਜੀਆਂ ਪਾਰਟੀਆਂ ਦੇ ਐਮਪੀ ਜਿਹੜੇ ਜਾਂਦੇ ਨੇ ਉੱਥੇ ਜਾ ਕੇ ਘੁੰਗਣੀਆਂ ਪਾ ਕੇ ਬਹਿ ਜਾਂਦੇ ਨੇ, ਉਹ ਗੱਲ ਹੀ ਨਹੀਂ ਕਰਦੇ ਪੰਜਾਬ ਦੀ।
ਚੋਣਾਂ ਵੇਲੇ ਵਾਅਦਾ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰ ਦਿੱਤਾ ਜਾਏਗਾ, ਜੁਰਮ ਦਰ ਘਟਾ ਦਿੱਤੀ ਜਾਏਗੀ, ਮਤਲਬ ਕ੍ਰਾਈਮ ਖਤਮ ਕਰ ਦਿੱਤਾ ਜਾਏਗਾ, ਜਿਹੜੇ ਗੈਂਗਸਟਰਵਾਦ ਹੈ ਉਹ ਖਤਮ ਕਰ ਦਿੱਤਾ ਜਾਏਗਾ। ਠੀਕ ਉਸੇ ਤਰ੍ਹਾਂ ਹੀ ਮਤਲਬ ਨਸ਼ਾ ਵੀ ਪੰਜਾਬ ਦੇ ਵਿੱਚ ਵੱਡੀ ਸਮੱਸਿਆ ਹੈ। ਉਸੇ ਤਰ੍ਹਾਂ ਹੀ ਲੋਕ ਨਸ਼ੇ ਨਾਲ ਬੱਚੇ ਨੇ, ਜਿਹੜੇ ਨੌਜਵਾਨ ਬੱਚੇ ਨੇ ਉਹ ਮਰ ਰਹੇ ਨੇ ਔਰ ਜੇ ਕ੍ਰਾਈਮ ਦਰ ਦੀ ਗੱਲ ਕਰੀਏ ਤੇ ਉਹ ਵੀ ਲਗਾਤਾਰ ਵੱਧਦੀ ਜਾ ਰਹੀ ਹੈ।
ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਮੰਤਰੀ ਨੇ, ਕਿਸੇ ਦਾ ਵੀ ਹੱਥ ਨਹੀਂ ਹੈ ਨਸ਼ਾ ਵਿਕਾਉਣ ਦੇ ਵਿੱਚ। ਪਿਛਲੀਆਂ ਸਰਕਾਰਾਂ 'ਚ ਜਿੰਨੇ ਐਮਐਲਏ ਰਹੇ ਉਹਨਾਂ ਦਾ ਸਿੱਧਮ ਸਿੱਧਾ ਹੱਥ ਰਹਿੰਦਾ ਰਿਹਾ ਕਿ ਨਸ਼ਾ ਤੁਸੀਂ ਆਪਣਾ ਵੇਚੋ, ਸਾਨੂੰ ਹਿੱਸਾ ਦਿਓ, ਅਸੀਂ ਚੀਂ ਵੀ ਨਹੀਂ ਕਰਦੇ।
ਐਮਐਲਏ 'ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਉਹ ਵਿਰੋਧੀ ਪਾਰਟੀਆਂ ਦੇ ਜਿਹੜੇ ਵਰਕਰ ਨੇ ਪਿੰਡਾਂ 'ਚ ਸ਼ਿਕਾਇਤਾਂ ਦੇ ਆਧਾਰ 'ਤੇ ਉਹਨਾਂ 'ਤੇ ਨਜਾਇਜ਼ ਝੂਠੇ ਪਰਚੇ ਨੇ ਜਿਹੜੇ ਉਹ ਦਰਜ ਕਰਾਉਂਦੇ ਸੀ। ਕੀ ਤੁਹਾਡੀ ਸਰਕਾਰ 'ਚ ਵੀ ਇਸ ਤਰ੍ਹਾਂ ਹੋ ਰਿਹਾ?
ਤੁਸੀਂ ਸਾਰੇ ਹਲਕੇ 'ਚ ਜਾ ਕੇ ਆਓ, ਪਿੰਡਾਂ 'ਚ ਇੱਕ ਵੀ ਬੰਦਾ ਕਹਿ ਦੇ ਵੀ ਜੌੜੇ ਮਾਜਰੇ ਨੇ ਪਰਚਾ ਕਰਾਇਆ, ਤੁਸੀਂ ਜੋ ਮਰਜ਼ੀ ਕਹਿ ਦਿਓ।
ਪਿੰਡਾਂ 'ਚੋਂ ਜਾਂ ਸ਼ਹਿਰਾਂ 'ਚੋਂ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਤੁਹਾਡੇ ਕੋਲ ਕੰਮ ਕਰਾਉਣ ਆਉਂਦਾ ਤਾਂ ਕਰਦੇ ਹੋ ਉਸੇ ਤਰ੍ਹਾਂ ਬਿਨਾਂ ਭੇਦਭਾਵ ਤੋਂ?
ਮੈਂ ਕਹਿੰਦਾ ਤੁਸੀਂ ਚਲੋ ਹੁਣ ਤਾਂ ਇਲੈਕਸ਼ਨ ਚੱਲ ਰਹੀ ਆ, ਜਿੱਦਾਂ ਦਾ ਮੈਂ MLA ਬਣਿਆ ਉਦੋਂ ਦਾ ਲਗਾਤਾਰ ਦਫ਼ਤਰ ਚੱਲ ਰਿਹਾ ਜੀ। ਕੋਈ ਸਾਡੇ ਲਈ ਪੱਖਪਾਤ ਨਹੀਂ, ਜਿਹੜਾ ਵੀ ਆ ਗਿਆ ਉਹਦੇ ਹੀ ਕੰਮ ਕਰਾ ਕੇ ਦੇਣਾ। ਸਾਡੇ ਨਾਲ ਕੋਈ ਕਿਸੇ ਨਾਲ ਵਿਤਕਰਾ ਨਹੀਂ ਹੈ, ਜਿਹੜਾ ਮਰਜ਼ੀ ਆ ਗਿਆ। ਸਾਡੇ ਜਦੋਂ ਦਫ਼ਤਰ ਖੁੱਲ੍ਹ ਗਿਆ ਉਹ ਸਭ ਦੇ ਹੀ ਹੈ। ਪਹਿਲਾਂ ਸਾਨੂੰ ਵੋਟਾਂ ਪੈ ਗਈਆਂ, ਹੁਣ ਤਾਂ ਸਾਡਾ ਫਰਜ਼ ਬਣਦਾ, ਜਦੋਂ ਅਸੀਂ ਬਣ ਗਏ ਅਸੀਂ ਸਭ ਦੀ MLA ਹਾਂ, ਸਭ ਦੀ ਮੰਤਰੀ ਹਾਂ, ਸਭ ਦੀ ਕੰਮ ਕਰਾਉਂਦੇ ਹਾਂ ਜਿੰਨਾ ਹੋ ਸਕਦਾ। ਜਿਹਦੇ ਨਾਲ ਤੁਰ ਕੇ ਵੀ ਜਾਣਾ ਪਊ, ਤੁਰ ਕੇ ਵੀ ਜਾਂਦੇ ਹਾਂ ਹਰ ਇੱਕ ਨਾਲ। ਸੋ ਇਸ ਕਰਕੇ ਸਾਡੇ ਲਈ ਵੀ ਕੋਈ ਪੱਖਪਾਤ ਨਹੀਂ ਹੈ।
ਜਿਵੇਂ ਪਿਛਲੀਆਂ ਸਰਕਾਰਾਂ 'ਤੇ ਵੀ ਦੋਸ਼ ਲੱਗਦੇ ਸੀ ਨਜਾਇਜ਼ ਮਾਈਨਿੰਗ ਦੇ, ਉਹ ਹੁਣ ਵੀ ਲੱਗਦੇ ਨੇ। ਸੋ ਤੁਹਾਡੇ ਕੋਲ ਵਿਭਾਗ ਹੈ, ਉਹਦੇ ਲਈ ਤੁਸੀਂ ਤੁਹਾਡੇ ਧਿਆਨ 'ਚ ਹੈ ਕੋਈ ਕਾਰਵਾਈ ਕਰ ਰਹੇ ਹੋ?
ਦੇਖੋ, ਅਸੀਂ ਕਿਸੇ ਨੂੰ ਵੀ ਨਜਾਇਜ਼ ਮਾਈਨਿੰਗ ਵਾਲੇ ਨੂੰ ਬੜਾਵਾ ਨਹੀਂ ਦਿੰਦੇ। ਔਰ ਦੂਜੀ ਗੱਲ, ਤੁਸੀਂ ਆਹ 2 ਸਾਲ ਤੋਂ ਪਿਛਲਾ ਔਰ ਆਹ 2 ਸਾਲਾਂ 'ਚ ਇਹ ਵੀ ਦੇਖ ਲਓ ਵੀ 2 ਸਾਲ ਪਹਿਲਾਂ ਕਿੰਨਾ ਰੈਵਨਿਊ ਸੀ, ਆਹ 2 ਸਾਲਾਂ 'ਚ ਕਿੰਨਾ ਫਰਕ ਪਿਆ। ਇਹ ਸਾਲ ਦਾ ਪਿਛਲੇ ਸਾਲ ਦੇ 257 ਕਰੋੜ ਦਾ ਰੈਵਨਿਊ ਆ, ਨਹੀਂ ਪਹਿਲਾਂ 25 ਕਰੋੜ 30 ਕਰੋੜ ਤੋਂ ਨਹੀਂ ਵਧਿਆ ਹੈਗਾ ਕਦੇ।
ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਚੋਣਾਂ ਦਾ ਮਾਹੌਲ ਜਿਹੜਾ ਭਖਿਆ ਹੋਇਆ, ਕਿਉਂਕਿ ਇੱਕ ਇੱਕ ਦਿਨ ਕਰਕੇ ਦਿਨ ਘਟ ਰਹੇ ਹੈ। 1 ਜੂਨ ਨੂੰ ਵੋਟਾਂ ਪੈਣੀਆਂ ਨੇ, ਅੱਜ ਲਗਭਗ ਇੱਕ ਮਹੀਨਾ ਜਿਹੜਾ ਉਹ ਵੋਟਾਂ ਦੇ ਵਿੱਚ ਰਹਿ ਗਿਆ। ਸੋ ਇਸ ਦੌਰ ਦੇ ਵਿੱਚ ਜਿੱਥੇ ਦਲ ਬਦਲੂਆਂ ਦੀ ਗੱਲ ਚੱਲ ਰਹੀ ਹੈ, ਦੂਜੀਆਂ ਪਾਰਟੀਆਂ ਚੋਂ ਲੋਕ ਪਾਰਟੀਆਂ ਬਦਲ ਰਹੇ ਨੇ, ਉਸੇ ਤਰ੍ਹਾਂ ਮੁਕਾਬਲਾ ਜਿਹੜਾ ਉਹ ਵੀ ਐਤਕੀ ਬਹੁਤ ਟਫ ਚੱਲ ਰਿਹਾ ਹੈ, ਕਿਉਂਕਿ ਬੀਜੇਪੀ ਨੇ ਆਪਣੇ ਅਲੱਗ ਤੋਂ ਪੰਜਾਬ ਦੇ ਵਿੱਚ ਕੈਂਡੀਡੇਟ ਉਤਾਰੇ ਆ। ਪਹਿਲਾਂ ਅਕਾਲੀ ਬੀਜੇਪੀ ਦਾ ਗੱਠਜੋੜ ਹੁੰਦਾ ਸੀ ਤੇ ਉਹਨਾਂ ਦੇ ਸਾਂਝੇ ਉਮੀਦਵਾਰ ਹੁੰਦੇ ਸੀ। ਸੋ ਐਤਕੀ ਪਹਿਲੀ ਵਾਰ ਬੀਜੇਪੀ ਨੇ ਪੰਜਾਬ ਦੇ ਵਿੱਚ ਵੱਖਰੇ ਤੌਰ ਤੇ ਚੋਣਾਂ ਲੜਨ ਦਾ ਫੈਸਲਾ ਕੀਤਾ। ਸੋ ਇਸ ਦਰਮਿਆਨ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ, ਸੋ ਇਹ ਚੌਕੋਣਾ ਜਿਹੜਾ ਮੁਕਾਬਲਾ ਹੋਇਆ ਪਿਆ। ਸੋ ਇਲੈਕਸ਼ਨ ਬਾਰੇ ਗੱਲ ਕਰਾਂਗੇ, ਆਉਣ ਵਾਲੇ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਪੰਜਾਬ ਦੇ ਲੋਕ ਸੰਪਰਕ ਮੰਤਰੀ ਸਰਦਾਰ Chetan Singh Jauramajra. ਜੌੜਾ ਮਾਜਰਾ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੇਰਾ ਇਹੋ ਸਵਾਲ ਹੈ ਕਿ ਚੋਣ ਕਿਸ ਤਰ੍ਹਾਂ ਚੱਲ ਰਹੀ ਹੈ?
ਚੋਣ ਬਹੁਤ ਵਧੀਆ ਜੀ, ਲੋਕਾਂ ਦਾ ਭਰਪੂਰ ਹੁੰਗਾਰਾ ਹੈ, ਕਿਉਂਕਿ ਮੇਰੇ ਖਿਆਲ ਪਹਿਲੀ ਵਾਰੀ ਹੋਇਆ ਕਿ ਜਿਹੜੀ ਸਰਕਾਰ ਨੇ ਪਹਿਲੇ 2 ਸਾਲਾਂ ਦੇ ਵਿੱਚ ਵੀ ਰਿਕਾਰਡ ਕੰਮ ਕੀਤਾ ਔਰ ਹਰ ਇੱਕ ਚਾਹੇ MLA ਚਾਹੇ ਮੰਤਰੀ ਆ, ਔਰ ਲਗਾਤਾਰ ਲੋਕਾਂ 'ਚ ਵਿਚਰ ਰਹੇ ਨੇ। ਨਹੀਂ ਅਸੀਂ ਪਿਛਲੀਆਂ ਸਰਕਾਰਾਂ ਦੇਖੀਆਂ ਨੇ, ਜਿਹੜੇ MLA ਮੰਤਰੀ ਹੁੰਦੇ ਸੀ ਜਦੋਂ ਪਿਛਲੇ 6 ਮਹੀਨੇ ਰਹਿੰਦੇ ਸੀ ਉਦੋਂ ਮੈਦਾਨ 'ਚ ਉਤਰਦੇ ਸੀ, ਨਹੀਂ ਪਹਿਲੇ 4.5 ਸਾਲ ਮਿਲਦੇ ਨਹੀਂ ਹੁੰਦੇ ਸੀਗੇ। ਸੋ ਪਹਿਲੀ ਸਰਕਾਰ ਹੈ ਜਿਹੜੀ ਜਿੱਦਣ ਤੋਂ ਬਣੀ ਆ ਉਸੇ ਦਿਨ ਤੋਂ ਵਿੱਚ ਹੀ ਲੋਕਾਂ ਦੇ ਵਿੱਚ ਆ, ਲਗਾਤਾਰ ਲੋਕਾਂ ਦੇ ਕੰਮਕਾਰ ਕੀਤੇ ਜਾ ਰਹੇ ਨੇ, ਲਗਾਤਾਰ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਬੱਚਿਆਂ, ਨੌਜਵਾਨ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ। ਮਤਲਬ ਕਹਿਣ ਦਾ ਭਾਵ ਹੈ ਕਿ ਆਵਾਮ ਲੋਕਾਂ ਦੀ ਜਿਹੜੀ ਸਰਕਾਰ, ਆਵਾਮ ਦੀ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਪਟਿਆਲਾ ਜ਼ਿਲ੍ਹੇ ਦੇ ਵਿੱਚ ਦੋ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਸਰਕਾਰ ਦੇ, ਇੱਕ ਤੁਸੀਂ ਹੋ ਸਰਦਾਰ Chetan Singh Jauramajra ਤੇ ਦੂਜੇ ਡਾਕਟਰ ਬਲਬੀਰ ਸਿੰਘ ਨੇ। ਸੋ ਦੋ ਕੈਬਨਿਟ ਮੰਤਰੀ ਨੇ, ਡਾਕਟਰ ਬਲਬੀਰ ਸਿੰਘ ਨੇ ਜਿਹੜੇ ਉਹ ਉਮੀਦਵਾਰ ਬਣ ਗਏ। ਤੁਸੀਂ ਪਿੰਡਾਂ 'ਚ ਜਾਂਦੇ ਹੋ, ਵਿਚਰਦੇ ਹੋ, ਤੁਹਾਨੂੰ ਕਿਸੇ ਤਰ੍ਹਾਂ ਦਾ ਪਿੰਡਾਂ 'ਚ ਲੋਕਾਂ ਤੋਂ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ ਜਾਂ ਲੋਕਾਂ ਦੇ ਰੋਹ ਦਾ, ਗੁੱਸੇ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਅਕਸਰ ਜਦੋਂ ਸਰਕਾਰ ਹੁੰਦੀ ਹੈ, ਲੋਕਾਂ ਦੀਆਂ ਉਮੀਦਾਂ ਮੁਤਾਬਕ ਕੰਮ ਜੇਕਰ ਨਹੀਂ ਹੁੰਦੇ ਤਾਂ ਐਂਟੀ ਇਨਕੰਬੈਂਸੀ ਵੀ ਹੁੰਦੀ ਹੈ। ਕਿ ਇਸ ਤਰ੍ਹਾਂ ਦਾ ਤੁਹਾਨੂੰ ਚੋਣ ਦੌਰਾਨ ਕੋਈ ਮਿਲਿਆ, ਵਿਰੋਧ ਦਾ ਸਾਹਮਣਾ ਕਰਨਾ ਪਿਆ ਕੋਈ?
ਦੇਖੋ, ਮੈਂ ਦੱਸਣਾ ਚਾਹੁੰਦਾ ਕਿ 2 ਸਾਲ ਤੋਂ ਉੱਤੇ ਹੋਇਆ ਸਰਕਾਰ ਬਣੀ ਨੂੰ।
ਜੀ।
ਮੈਨੂੰ ਲੱਗਦਾ ਜਿੰਨੇ ਪੈਸੇ ਅਸੀਂ ਲਾਏ ਨੇ ਆ 2 ਸਾਲਾਂ ਦੇ ਵਿੱਚ ਹਲਕੇ ਸਮਾਣੇ 'ਚ, ਮੈਨੂੰ ਲੱਗਦਾ ਪੂਰੇ 5 ਸਾਲਾਂ 'ਚ ਨਹੀਂ ਲੱਗੇ ਹੋਣੇ ਪਿਛਲੇ 5 ਸਾਲਾਂ ਦੇ ਵਿੱਚ। ਔਰ ਕਈ ਪਿੰਡ ਇਹੋ ਜਿਹੇ ਨੇ ਜਿੱਥੇ 2-2 ਕਰੋੜ ਰੁਪਈਆ ਲੱਗ ਗਿਆ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿਹੜੇ ਵੀ ਪਿੰਡ ਦਾ ਸਰਪੰਚ ਆਵੇ ਉਹਦਾ ਕੋਈ ਪੱਖਪਾਤ ਨਹੀਂ, ਬਿਨਾਂ ਪੱਖਪਾਤ ਤੋਂ ਜਿੰਨੇ ਵੀ ਹੋਣ ਵਾਲੇ ਕੰਮ ਨੇ ਉਹ ਪਹਿਲ ਦੇ ਆਧਾਰ 'ਤੇ ਕਰਾ ਕੇ ਦਿੱਤੇ ਨੇ। ਔਰ ਪਿੰਡਾਂ ਦੇ ਜਿਹੜੇ ਵੀ ਕੰਮ ਨੇ, ਚਾਹੇ ਕੋਈ ਛੱਪੜਾਂ ਦਾ ਕੰਮ ਹੈ ਜਾਂ ਕੋਈ ਪਾਈਪਲਾਈਨਾਂ ਦਾ ਕੰਮ ਹੈ ਜਾਂ ਹੋਰ ਜਿਹੜਾ ਵੀ ਕੰਮ ਆ ਗਿਆ, ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ। ਹਾਂ, ਪੈਸਾ ਨਾ ਹੋਵੇ ਕਿਤੇ, ਕਈ ਵਾਰੀ ਪੈਸੇ ਲੱਗ ਗਏ ਸਾਰੇ, ਤਾਂ ਉਹਨਾਂ ਨੂੰ ਕਹੀਦਾ ਕਿ ਜਦੋਂ ਹੀ ਨਵਾਂ ਫੰਡ, ਸਾਡਾ ਫੰਡ ਆਉਂਦਾ, ਅਸੀਂ ਉੱਥੋਂ ਕੰਮ ਸ਼ੁਰੂ ਕਰਵਾ ਕੇ ਦੇਵਾਂਗੇ। ਸੋ ਸਾਡੀ ਹਮੇਸ਼ਾ ਕੋਸ਼ਿਸ਼ ਇਹੀ ਹੈ ਕਿ ਜਿਹੜਾ ਸਾਡੇ ਲਵੇ ਆ ਗਿਆ ਉਹਦਾ ਜਿੰਨਾ ਹੋ ਸਕੇ ਉਹਦਾ ਕੰਮ ਕਰਕੇ ਤੋਰੀਏ।
ਪਟਿਆਲਾ ਲੋਕ ਸਭਾ ਸੀਟ ਹੈ ਜਿਹੜੀ ਇਸ ਵਾਰੀ ਹੌਟ ਸੀਟ ਮੰਨੀ ਜਾ ਰਹੀ ਹੈ। ਵੈਸੇ ਹਰ ਵਾਰ ਹੌਟ ਸੀਟ ਹੁੰਦੀ ਹੈ ਕਿਉਂਕਿ ਸ਼ਾਹੀ ਪਰਿਵਾਰ ਇੱਥੇ ਚੋਣ ਲੜਦਾ। ਸੋ ਇਸ ਵਾਰ ਇਸ ਕਰਕੇ ਹੈ ਕਿ ਉਧਰੋਂ ਪੰਜਾਬ ਦੇ ਕੈਬਨਿਟ ਮੰਤਰੀ ਤੁਹਾਡੀ ਪਾਰਟੀ ਵੱਲੋਂ ਲੜ ਰਹੇ ਨੇ ਡਾਕਟਰ ਬਲਬੀਰ ਸਿੰਘ, ਤੇ ਬੀਜੇਪੀ ਵੱਲੋਂ ਕੈਪਟਨ ਅਮਰਿੰਦਰ ਸਿੰਘ ਜਿਹੜੇ ਦੋ ਵਾਰ ਮੁੱਖ ਮੰਤਰੀ ਰਹੇ ਆ, ਉਹਨਾਂ ਦੀ ਧਰਮ ਪਤਨੀ ਜਿਹੜੇ ਐਮਪੀ ਵੀ ਰਹੇ ਆ ਲਗਾਤਾਰ ਇੱਥੋਂ ਤੇ ਕੇਂਦਰੀ ਵਿਦੇਸ਼ ਰਾਜ ਮੰਤਰੀ ਵੀ ਰਹੇ ਆ ਪ੍ਰਨੀਤ ਕੌਰ, ਉਹ ਲੜ ਰਹੇ ਆ। ਤੇ ਤੀਜੇ ਪਾਸੇ ਕਾਂਗਰਸ ਵੱਲੋਂ ਜੇ ਗੱਲ ਕਰੀਏ ਤਾਂ ਡਾਕਟਰ ਧਰਮਵੀਰ ਗਾਂਧੀ ਲੜ ਰਹੇ ਆ, ਜਿਹੜੇ ਤੁਹਾਡੀ ਪਾਰਟੀ ਦਾ ਕਿਸੇ ਵੇਲੇ ਹਿੱਸਾ ਹੁੰਦੇ ਸੀ, ਆਮ ਆਦਮੀ ਪਾਰਟੀ ਦਾ। ਸੋ ਇਹ ਉਧਰ ਅਕਾਲੀ ਦਲ ਵੱਲੋਂ ਜਿਹੜੇ ਐਨ ਕੇ ਸ਼ਰਮਾ, ਉਹ ਪਹਿਲੀ ਵਾਰੀ ਨਵੇਂ ਉਮੀਦਵਾਰ ਨੇ ਜਿਹੜੇ ਆਏ ਨੇ। ਸੋ ਆਮ ਆਦਮੀ ਪਾਰਟੀ ਦਾ ਮੁੱਖ ਮੁਕਾਬਲਾ ਲੋਕ ਸਭਾ ਪਟਿਆਲਾ ਦੇ ਵਿੱਚ ਕਿਹਦੇ ਨਾਲ ਸਮਝਦੇ ਹੋ ਤੁਸੀਂ?
ਦੇਖੋ, ਸਹੀ ਮਾਇਨਿਆਂ 'ਚ ਜੇ ਸਮਝੀਏ, ਮੈਨੂੰ ਲੱਗਦਾ ਮੁਕਾਬਲਾ ਹੈ ਹੀ ਨਹੀਂ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਮਹਾਰਾਜਾ ਪਰਿਵਾਰ ਦੀ, ਲਗਾਤਾਰ 4 ਵਾਰੀ ਐਮਪੀ ਰਹੇ ਨੇ ਮਹਾਰਾਣੀ ਪ੍ਰਨੀਤ ਕੌਰ ਜੀ। ਉਹਨਾਂ ਨੇ 4 ਸਾਲਾਂ ਦੇ ਵਿੱਚ ਤੁਸੀਂ ਸਾਰੇ ਹਲਕੇ ਸਮਾਣੇ 'ਚ ਫਿਰ ਲਓ, ਕਿਤੇ ਉਹਨਾਂ ਦਾ ਇੱਕ ਵੀ ਨੀਂਹ ਪੱਥਰ ਤੁਹਾਨੂੰ ਦਿਖ ਜੇ ਤਾਂ ਦੱਸਿਓ। 4 ਸਾਲਾਂ ਦੇ 4 ਪਲਾਨ ਉਹਨਾਂ ਦੇ ਹੋਏ ਹੁਣ, MP ਰਹੇ ਹੋਣ, ਦੋ ਵਾਰੀ ਮੁੱਖ ਮੰਤਰੀ ਰਹੇ ਹੋਣ, ਕਿ ਉਹਨਾਂ ਨੇ ਕੀ ਕੁਛ ਕੀਤਾ ਹਲਕੇ ਸਮਾਣੇ ਦੇ ਵਿੱਚ ਜਾਂ ਜ਼ਿਲ੍ਹੇ ਪਟਿਆਲੇ ਦੇ ਵਿੱਚ, ਕਿੱਡੀਆਂ ਕੁ ਮੱਲਾਂ ਮਾਰੀਆਂ ਨੇ ਮਹਾਰਾਜਾ ਪਰਿਵਾਰ ਨੇ, ਉਹ ਤੁਹਾਨੂੰ ਆਪ ਮੁਹਾਰੇ ਦਿਖ ਜਾਣਗੀਆਂ। ਹਾਲਾਂਕਿ ਜੇ ਇਸ ਹਲਕੇ ਦਾ ਮੁੱਖ ਮੰਤਰੀ, ਇਸ ਜ਼ਿਲ੍ਹੇ ਦਾ ਮੁੱਖ ਮੰਤਰੀ ਹੋ ਕੇ ਸਾਰੇ ਜ਼ਿਲ੍ਹੇ ਦੀ ਕਾਇਆ ਕਲਪ ਕਰ ਸਕਦਾ ਸੀ, ਪਰ ਨਾ ਕੈਪਟਨ ਕਦੇ ਕਿਸੇ ਨੂੰ ਮਿਲਦੇ ਸੀ। ਔਰ ਹੁਣ ਤੁਸੀਂ ਦੇਖ ਲਿਓ, ਆ ਜਦੋਂ ਹੀ ਵੋਟਾਂ ਲੰਘੀਆਂ ਨਾ ਮਹਾਰਾਣੀ ਪ੍ਰਨੀਤ ਕੌਰ ਨੇ ਮਿਲਣਾ, ਉਹਨਾਂ ਨੂੰ ਲੋੜ ਹੀ ਨਹੀਂ ਹੈ, ਕਿਉਂਕਿ ਇਹ ਲੋਕ ਸਰਦੇ ਪੁੱਜਦੇ ਲੋਕ ਨੇ। ਇਹਨਾਂ ਨੂੰ ਜਦੋਂ ਵੋਟਾਂ ਪੈਂਦੀਆਂ ਨੇ ਉਦੋਂ ਹੀ ਬਾਹਰ ਆਉਂਦੇ ਨੇ, ਮੁੜ ਕੇ ਫਿਰ 5 ਸਾਲ ਇਹ ਟੋਲੇ ਤੋਂ ਨਹੀਂ ਥਿਆਉਂਦੇ ਹਨ। ਸੋ ਆ ਪਿੱਛੇ ਤੁਸੀਂ ਹੜ੍ਹ ਦੇਖੇ ਨੇ, ਹੜ੍ਹਾਂ ਦੇ ਵਿੱਚ ਕੀ ਰੋਲ ਰਿਹਾ ਜੀ ਇਹਨਾਂ ਦਾ, ਕੀ ਇਹਨਾਂ ਨੇ ਕਿੱਥੇ ਜਾ ਕੇ ਕੀ ਕੰਮ ਕੀਤਾ, ਕਿਹਦੇ ਵਾਸਤੇ ਇਹਨਾਂ ਨੇ ਕੋਈ ਹਾਅ ਦਾ ਨਾਅਰਾ ਮਾਰਿਆ, ਕੁਛ ਕੀਤਾ ਆਪਦੇ ਵੱਲੋਂ ਕੀਤਾ? ਅੱਛਾ, ਇੱਕੋ ਹੀ ਆ, ਜਦੋਂ ਨਦੀ ਚੜ੍ਹ ਗਈ ਉਦੋਂ ਕੁਛ ਨਹੀਂ, ਜਦੋਂ ਨਦੀ ਉਤਰਨ ਲੱਗੀ ਉਦੋਂ ਨੱਥ ਚੂੜਾ ਲੈ ਕੇ ਖੜ੍ਹ ਜਾਂਦੇ ਨੇ। ਇਹ ਇੱਕ ਅਖਾਣ ਬਣਾ ਰੱਖਿਆ ਇਹਨਾਂ ਨੇ ਕਿ ਨੱਥ ਚੂੜਾ ਦਿੱਤੇ। ਪਹਿਲਾਂ ਤਾਂ ਜਾਂਦੇ ਨਹੀਂ, ਜਦੋਂ ਪਾਣੀ ਚੜ੍ਹ ਰਿਹਾ ਉਦੋਂ ਤਾਂ ਜਾਂਦੀ ਨਹੀਂ ਹਨ, ਇਹ ਤਾਂ ਜਾਂਦੀ ਉਦੋਂ ਨੇ ਜਦ ਪਾਣੀ ਉਤਰਨ ਲੱਗ ਜਾਂਦਾ, ਉਦੋਂ ਜਾ ਕੇ ਨੱਥ ਚੂੜਾ ਦੇ ਦਿੰਦੇ ਨੇ, ਕਹਿੰਦੇ ਨੇ ਹਾਂ ਵੀ ਸਾਡੇ ਨੱਥ ਚੂੜੇ ਤੇ। ਐਸਾ ਕੁਛ ਨਹੀਂ ਹੈ, ਇਹ ਸਿਰਫ ਇੱਕ ਉਹ ਬਣਾਈਆਂ ਹੋਈਆਂ ਨੇ, ਕਹਾਣੀਆਂ ਬਣਾਈਆਂ ਹੋਈਆਂ ਨੇ। ਹਕੀਕਤ ਦੇ ਵਿੱਚ ਸਾਨੂੰ ਸਿਰਫ ਬੁੱਧੂ ਬਣਾ ਕੇ ਵੋਟਾਂ ਲੈ ਕੇ ਜਾਂਦੇ ਨੇ, ਇਸ ਤੋਂ ਬਿਨਾਂ ਕੁਛ ਨਹੀਂ। ਇਹਨਾਂ ਤੋਂ ਇਲਾਵਾ ਜੇ ਅਸੀਂ ਗੱਲ ਕਰੀਏ ਕਾਂਗਰਸ ਦੇ ਉਮੀਦਵਾਰ ਦੀ, ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਉਹਨਾਂ ਦਾ ਹਜੇ ਆਪਸ ਵਿੱਚ ਨਹੀਂ ਸੋਥਾ ਪੈ ਰਿਹਾ। ਸਾਰੇ ਕਿਸੇ ਦਾ ਮੂੰਹ ਕਿੱਧਰ ਨੂੰ ਆ, ਕਿਸੇ ਦਾ ਕਿੱਧਰ ਨੂੰ ਆ, ਕੋਈ ਕਹਿੰਦਾ ਅਸੀਂ ਨਹੀਂ ਮੰਨਦੇ। ਅੱਛਾ, ਕੈਂਡੀਡੇਟ ਕਹੀ ਜਾਂਦਾ ਵੀ ਮੈਂ ਕਿਸੇ ਦੇ ਨਾ ਖੁਸ਼ੀ ਤੇ ਜਾਵਾਂ ਨਾ ਗਮੀ ਤੇ ਜਾਵਾਂ, ਨਾ ਮੈਂ ਕਿਸੇ ਦੇ ਭੋਗ ਤੇ ਜਾਵਾਂ ਨਾ ਮੈਂ ਮਰਗ ਤੇ ਜਾਵਾਂ, ਮੈਂ ਉਦੋਂ ਜਾਊਂਗਾ ਜਦੋਂ ਕੋਈ ਵੱਡਾ ਹਾਦਸਾ ਹੋ ਜਾਊਗਾ। ਅਸੀਂ ਨਹੀਂ ਚਾਹੁੰਦੇ ਉਹ ਕਿਸੇ ਦੇ ਆਉਣ, ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਕੋਈ ਵੱਡਾ ਹਾਦਸਾ ਹੋਵੇ ਤਾਂ ਉਹਨਾਂ ਦਾ ਪਤਾ ਲੈਣ ਆਉਣ। ਅਸੀਂ ਕਹਿੰਦੇ ਹਾਂ ਸੁੱਖ ਸ਼ਾਂਤੀ ਰਹੇ, ਪਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖੇ। ਉਹਨਾਂ ਦੇ ਆਉਣ ਨਾਲ ਜੇ ਕੋਈ ਹਾਦਸਾ ਹੋਊਗਾ, ਉਹਨਾਂ ਨੇ ਕਿਹੜਾ ਕੋਈ ਖੜ੍ਹਾ ਕਰ ਜਾਣਾ ਅਗਲੇ ਨੂੰ ਜੇ ਕੋਈ ਗੱਲਬਾਤ ਹੋ ਗਈ। ਪਰ ਇਹ ਹੈ ਜਦੋਂ ਕੋਈ ਖੁਸ਼ੀ ਗਮੀ, ਹਰ ਇੱਕ ਦਾ ਇਹੀ ਹੈ ਕਿ ਜੇ ਕੋਈ ਖੁਸ਼ੀ ਗਮੀ 'ਚ ਆਇਆ ਤਾਂ ਅਗਲਾ ਸਤਿਕਾਰ ਕਰਦਾ, ਅਗਲਾ ਕਹਿੰਦਾ ਮੇਰੇ ਨਾਲ ਦੁੱਖ ਵੰਡਾਉਣ ਆਇਆ। ਕਹਾਣੀ ਵੀ ਹੈ ਕਿ ਜੇ ਕਿਸੇ ਤੇ ਕੋਈ ਆਫਤ ਪਈ ਹੈ, ਜੇ ਕੋਈ ਦੁੱਖ ਦਰਦ ਵੰਡਾਉਣ ਆ ਗਿਆ ਤਾਂ ਅਗਲਾ ਕਹਿੰਦਾ ਮੇਰੇ ਨਾਲ ਦੁੱਖ ਵੰਡਾਇਆ, ਤਾਂ ਦੁੱਖ ਵੰਡਾਇਆ ਅੱਧਾ ਹੋ ਜਾਂਦਾ, ਖੁਸ਼ੀ ਮਨਾਈਏ ਦੁੱਗਣੀ ਹੋ ਜਾਂਦੀ ਹੈ। ਸੋ ਇਸ ਕਰਕੇ ਇਹ ਤਾਂ ਸਮਾਜ ਹੈ ਸਾਡਾ, ਸਮਾਜ ਤਾਂ ਸਾਨੂੰ ਵਿਚਰਨਾ ਪੈਣਾ ਹੀ ਆ, ਪਰ ਉਹ ਕਿਤੇ ਨਾ ਕਿਤੇ ਕੰਨੀ ਕਤਰਾਉਂਦੇ ਨਜ਼ਰ ਆਉਂਦੇ ਨੇ। ਦੂਜਾ ਅਕਾਲੀ ਦਲ ਦੀ ਆਪਾਂ ਗੱਲ ਕਰੀਏ, ਅਕਾਲੀ ਦਲ ਦਾ ਉਮੀਦਵਾਰ ਹੈਗਾ ਜੀਰਕਪੁਰ ਤੋਂ, ਜੇ ਕਿਸੇ ਨੂੰ ਕੋਈ ਮਿਲਣ ਜਾਣਾ ਪਵੇ ਉਹ ਫਿਰ ਉਹ ਜੀਰਕਪੁਰ ਜਾਇਆ ਕਰਨਗੇ। ਪਹਿਲਾਂ ਗੱਲ ਤਾਂ ਉਹ ਹਜੇ ਹੈ ਹੀ ਨਹੀਂ ਤੀਜੇ ਜਾਂ ਚੌਥੇ ਨੰਬਰ 'ਤੇ ਕਿੱਥੇ ਆਉਂਦੇ ਨੇ, ਉਹ ਗੱਲ ਆ, ਕਿਉਂਕਿ ਅਕਾਲੀ ਦਲ ਦਾ ਗ੍ਰਾਫ ਦਿਨ ਪ੍ਰਤੀ ਦਿਨ ਜਿਹੜਾ ਉਹ ਗਿਰਦਾ ਜਾ ਰਿਹਾ। ਔਰ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਛੱਡ ਛੱਡ ਕੇ ਦੂਜੀਆਂ ਪਾਰਟੀਆਂ 'ਚ ਜਾ ਰਹੇ ਨੇ। ਕਿਵੇਂ ਸੰਗਰੂਰ ਤੋਂ ਤੁਸੀਂ ਦੇਖੋ, ਜਿਨ੍ਹਾਂ ਜੁਆਇਨ ਕਰਾਇਆ, ਜਿਨ੍ਹਾਂ ਨੂੰ ਟਿਕਟ ਦਾ ਵਾਅਦਾ ਕਰਦੇ ਰਹੇ, ਉਹਨਾਂ ਨੂੰ ਟਿਕਟ ਨਾ ਦੇ ਕੇ ਟਿਕਟ ਕਿਸੇ ਹੋਰ ਨੂੰ ਦਿੱਤੀ। ਸਾਰੀ ਕਿਤੇ ਦੇਖ ਲਓ ਤੁਸੀਂ ਕਿੱਥੇ ਕਿੱਥੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੂੰ, ਗੁਰਦਾਸਪੁਰ ਦੇਖੋ ਤੁਸੀਂ, ਇੱਥੋਂ ਰੋਪੜ ਤੋਂ ਜਾ ਕੇ ਬੰਦਾ ਦਿੱਤਾ। ਵੀ ਕਹਿਣ ਤੋਂ ਮਤਲਬ ਹੈ ਅਕਾਲੀ ਦਲ ਜਿਹੜਾ ਅਕਾਲੀ ਦਲ ਅੱਜ ਤੋਂ 40 ਸਾਲ ਪਹਿਲਾਂ ਸੀ, ਉਹ ਅਕਾਲੀ ਦਲ ਰਿਹਾ ਕੋਈ ਨਹੀਂ। ਹੁਣ ਅਕਾਲੀ ਦਲ ਜੇ ਕਿਤੇ ਉਹੀ ਅਕਾਲੀ ਦਲ ਹੁੰਦਾ ਤਾਂ ਮੈਨੂੰ ਲੱਗਦਾ ਅੱਜ ਇਹਨਾਂ ਨੂੰ ਆ ਪੰਜਾਬ ਬਚਾਓ ਯਾਤਰਾ ਕੱਢਣ ਦੀ ਲੋੜ ਨਹੀਂ ਪੈਣੀ ਸੀ, ਕਿਉਂਕਿ ਇਹਨਾਂ ਦਾ ਡੁਬੋਇਆ ਹੋਇਆ ਤਾਂ ਪੰਜਾਬ ਅਸੀਂ ਤੁਰੇ ਹੋਏ ਹਾਂ, ਇਹਨਾਂ ਦੇ ਬੀਜੇ ਹੋਏ ਕੰਡੇ ਤਾਂ ਅਸੀਂ ਚੁਗਦੇ ਫਿਰਦੇ ਹਾਂ। ਜਿਹੜੇ ਇਹਨਾਂ ਨੇ ਸਾਡੀ ਆਉਣ ਵਾਲੀ ਪੀੜ੍ਹੀ ਵਾਸਤੇ ਕੰਡੇ ਬੀਜੇ ਹੋਏ ਨੇ, ਉਹਨਾਂ ਨੂੰ ਚੁਗਦੇ ਚੁਗਦੇ ਬੜਾ ਟਾਈਮ ਲੱਗ ਜਾਣਾ। ਸੋ ਇਸ ਕਰਕੇ ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਇਹ ਤਾਂ ਬੀਬਾ ਸਿਮਰਜੀਤ ਕੌਰ ਜਿਹੜੀ ਹਰਸਿਮਰਤ ਹੈ, ਬੜੀ ਮੁਸ਼ਕਲ ਉਹਨੇ ਟਿਕਟ ਲਈ ਆ, ਉਹ ਵੀ ਡਰਦੀ ਇਲੈਕਸ਼ਨ ਨਹੀਂ ਲੜਨਾ ਚਾਹੁੰਦੀ ਸੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਹਸ਼ਰ ਕੀ ਹੋਣ ਵਾਲਾ। ਸੁਖਬੀਰ ਬਾਦਲ ਨਹੀਂ ਇਲੈਕਸ਼ਨ ਲੜਨੀ ਚਾਹੁੰਦਾ, ਮਜੀਠਾ ਨਹੀਂ ਇਲੈਕਸ਼ਨ ਲੜਨੀ ਚਾਹੁੰਦਾ, ਕਿਉਂਕਿ ਇਹ ਸਿਰਫ ਦੂਜਿਆਂ ਨੂੰ ਜਿਹੜਾ ਹੈਗਾ ਇੱਕ ਆਤਮ ਹੱਤਿਆ ਕਰਨ ਵੱਲ ਤੋਰ ਰਹੇ ਨੇ। ਹਕੀਕਤ ਦੇ ਵਿੱਚ ਅਕਾਲੀ ਦਲ ਹੈ ਜਿਹੜਾ ਖਤਮ ਹੋ ਚੁੱਕਿਆ। ਔਰ ਸਾਡੇ ਜੇ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਗੱਲ ਕਰੀਏ, ਡਾਕਟਰ ਬਲਬੀਰ ਜੀ, ਲਗਾਤਾਰ 13 ਮਹੀਨੇ ਸੰਘਰਸ਼ ਚੱਲਿਆ ਦਿੱਲੀ ਸਿੰਘੂ ਬਾਰਡਰ ਤੇ, ਲਗਾਤਾਰ ਇਹਨਾਂ ਦੀਆਂ ਮੈਡੀਕਲ ਵੈਨਾਂ ਲਗਾਤਾਰ ਉੱਥੇ ਜਾਂਦੇ ਰਹੇ, ਲਗਾਤਾਰ ਉੱਥੇ ਮਜ਼ਦੂਰਾਂ ਦਾ, ਕਿਸਾਨਾਂ ਦਾ, ਜਿਹੜੇ ਵੀ ਆਉਂਦੇ ਰਹੇ ਉਹਨਾਂ ਦਾ ਇਲਾਜ ਕਰਦੇ ਰਹੇ, ਅੱਖਾਂ ਦਾ ਆਪਰੇਸ਼ਨ ਕਰਦੇ ਰਹੇ ਔਰ ਸਮਾਜ ਨੂੰ ਪੂਰਾ ਸਮਰਪਿਤ ਹੋ ਕੇ ਉਹਨਾਂ ਲਗਾਤਾਰ 13 ਮਹੀਨੇ ਜਿਹੜਾ ਸਿੰਘੂ ਬਾਰਡਰ ਤੇ ਸੇਵਾ ਕੀਤੀ। ਔਰ ਪਟਿਆਲੇ ਦੇ ਨੇੜੇ ਤੇੜੇ, ਕਿਉਂਕਿ ਆਈ ਸਰਜਨ ਨੇ, ਕਿੰਨੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਹਜ਼ਾਰਾਂ ਸਾਡੀਆਂ ਮਾਵਾਂ, ਸਾਡੇ ਬਜ਼ੁਰਗਾਂ ਨੂੰ, ਜਿਨ੍ਹਾਂ ਨੂੰ ਅੱਖਾਂ ਦੀ ਰੋਸ਼ਨੀ ਦੇ ਕੇ ਉਹਨਾਂ ਨੇ ਉਹਨਾਂ ਨੂੰ ਇੱਕ ਜੱਗ ਦਿਖਦਾ ਕੀਤਾ। ਮੈਨੂੰ ਲੱਗਦਾ ਡਾਕਟਰ ਬਲਬੀਰ ਵਰਗਾ ਸਮਾਜ ਸੇਵਕ ਨਹੀਂ ਹੋਣਾ, ਬਹੁਤ ਮੁਸ਼ਕਲ ਹੈ ਹੋਣਾ, ਕਿਉਂਕਿ ਉਹ ਸਭ 'ਚ ਵਿਚਰਦੇ ਨੇ, ਸਭ ਦੀ ਗੱਲ ਸੁਣਦੇ ਨੇ, ਸਭ ਦੇ ਨਾਲ ਖੜਨ ਵਾਲੇ ਨੇ।
ਤੁਸੀਂ ਅਕਾਲੀ ਦਲ ਦੀ ਗੱਲ ਕੀਤੀ ਹੈ ਕਿ ਅਕਾਲੀ ਦਲ ਨੇ ਕੈਂਡੀਡੇਟ ਕਿਤੇ ਕੋਈ ਕਿਸੇ ਹਲਕੇ ਦਾ ਸੀ, ਕਿਸੇ ਹਲਕੇ 'ਚ ਹੋਰ ਉਤਾਰ ਦਿੱਤਾ। ਸੋ ਆਮ ਆਦਮੀ ਪਾਰਟੀ 'ਤੇ ਵੀ ਇਹੋ ਦੋਸ਼ ਨੇ ਕਿ ਆਮ ਆਦਮੀ ਪਾਰਟੀ ਨੇ ਜਦੋਂ ਵਰਕਰਾਂ ਨੂੰ ਕਹਿੰਦੇ ਤਾਂ ਇਹੋ ਸੀ ਕਿ ਆਮ ਘਰਾਂ ਦੇ ਬੱਚਿਆਂ ਨੂੰ, ਵਰਕਰਾਂ ਨੂੰ ਟਿਕਟਾਂ ਦੇਵਾਂਗੇ, ਪਰ ਟਿਕਟਾਂ ਜਿਹੜੀਆਂ ਐਤਕੀ ਦਿੱਤੀਆਂ ਨੇ ਜਾਂ ਐਮਐਲਏ ਨੂੰ ਦਿੱਤੀਆਂ ਨੇ ਜਾਂ ਮੰਤਰੀਆਂ ਨੂੰ ਦਿੱਤੀਆਂ ਨੇ ਔਰ ਜਾਂ ਦੂਸਰੀਆਂ ਪਾਰਟੀਆਂ 'ਚੋਂ ਲਿਆ ਕੇ ਬੰਦੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। ਸੋ ਇਹ ਆਮ ਆਦਮੀ ਪਾਰਟੀ ਦੇ ਵੀ ਦੋਸ਼ ਨੇ।
ਦੇਖੋ, ਮੈਂ ਦੱਸਣਾ ਚਾਹੁੰਦਾ, ਇਹ ਜਿਹੜੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਨੇ, ਬਲਬੀਰ, ਕੀ ਇਹ ਇਹਨਾਂ ਦੇ ਕੋਈ ਬਾਪ ਦਾਦੇ ਐਮਐਲਏ ਮੰਤਰੀ ਰਹੇ ਨੇ? ਇਹ ਵੀ ਤਾਂ ਵਰਕਰ ਹੀ ਨੇ। ਕੀ ਕੁਲਦੀਪ ਧਾਲੀਵਾਲ ਹੈ ਜਿਹੜਾ, ਉਹ ਉਹਨਾਂ ਦੇ ਪਿਓ ਦਾਦੇ ਉਹ ਐਮਐਲਏ ਸੀ? ਉਹ ਵੀ ਤਾਂ ਵਰਕਰ ਹੈ। ਕੀ ਗੱਲ ਭੁੱਲਰ ਵੀ ਤਾਂ ਆਮ ਵਰਕਰ ਹੈ। ਹੋਰ ਤੁਸੀਂ ਦੇਖੋ ਖੁੱਡੀਆਂ ਸਾਹਿਬ ਨੂੰ ਵੀ ਜਿਹੜੀ ਟਿਕਟ ਦਿੱਤੀ ਉਹ ਵੀ ਤਾਂ ਪਾਰਟੀ ਦੇ ਮੰਤਰੀ ਤੇ। ਮੇਰੇ ਕਹਿਣ ਤੋਂ ਭਾਵ ਇਹ ਹੈ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਨੇ ਉਹ ਵੀ ਤਾਂ ਪਾਰਟੀ ਦੇ ਨੇ। ਜਿਹੜੇ ਹੁਣ ਐਮਪੀ ਬਣ ਜਾਣਗੇ, ਉੱਥੋਂ ਜਿਹੜੀਆਂ ਸੀਟਾਂ ਖਾਲੀ ਹੋਣਗੀਆਂ, ਉਹ ਕਿਹੜਾ ਹੁਣ ਸੀਐਮ ਸਾਹਿਬ ਨੇ ਆਪ ਲੜਨੀਆਂ ਜਾਂ ਉਹ ਕਿਹੜਾ ਚੇਤਨ ਜੌੜੇ ਮਾਜਰੇ ਨੇ ਲੜਨੀਆਂ? ਉਹ ਵੀ ਤਾਂ ਕਿਸੇ ਇਹਨਾਂ ਦੇ ਵਿੱਚੋਂ ਹੀ ਜਿਹੜੀਆਂ ਲੜਾਈਆਂ ਜਾਣਗੀਆਂ। ਇਹ ਸਿਰਫ ਦੂਜੀਆਂ ਪਾਰਟੀਆਂ ਦਾ ਪਾਇਆ ਹੋਇਆ ਰੌਲਾ। ਜੇ ਤੁਸੀਂ ਹੁਣ ਸਾਡੇ ਆਮ ਆਦਮੀ ਪਾਰਟੀ ਦੇ ਕਹੀ ਜਾਂਦੇ ਇਹਨਾਂ ਨੂੰ ਮੰਤਰੀਆਂ ਨੂੰ ਦਿੱਤੀਆਂ, ਸੋ ਅਸੀਂ ਕਿਸੇ ਨਾਲ ਸਮਝੌਤਾ ਨਹੀਂ ਕਰਨਾ ਚਾਹੁੰਦੇ।
ਅਸੀਂ ਚਾਹੁੰਦੇ ਹਾਂ ਸੀਟਾਂ ਜਿੱਤਣੀਆਂ ਨੇ, ਹਰ ਹਾਲਤ 'ਚ ਜਿੱਤਣੀਆਂ ਨੇ, ਬਿਲਕੁਲ ਜਿੱਤਣੀਆਂ ਨੇ। ਅਸੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ, ਅਸੀਂ 13-0 ਕਰਨੀਆਂ ਨੇ ਪੰਜਾਬ ਦੇ ਵਿੱਚ, ਕਿਉਂਕਿ ਸਾਡੀ ਲੜਾਈ ਵੱਡੀ ਆ, ਅਸੀਂ ਕੇਂਦਰ ਨਾਲ ਲੜਾਈ ਲੜਨੀ ਆ। ਦੂਜੀਆਂ ਪਾਰਟੀਆਂ ਦੇ ਐਮਪੀ ਜਿਹੜੇ ਜਾਂਦੇ ਨੇ ਉੱਥੇ ਜਾ ਕੇ ਘੁੰਗਣੀਆਂ ਪਾ ਕੇ ਬਹਿ ਜਾਂਦੇ ਨੇ, ਉਹ ਗੱਲ ਹੀ ਨਹੀਂ ਕਰਦੇ ਪੰਜਾਬ ਦੀ। ਪੰਜਾਬ ਦੀ ਦੱਸੋ ਮੈਨੂੰ ਕਿਹਨੇ ਗੱਲ ਕੀਤੀ ਹੈ ਪੰਜਾਬ ਦੀ? ਜਿਹੜੇ ਉੱਥੇ ਐਮਪੀ ਜਾਂਦੇ ਨੇ ਦੂਜੀਆਂ ਪਾਰਟੀਆਂ ਦੇ, ਜਾ ਕੇ ਉੱਥੇ ਮੁਲਾਹਜ਼ੇ ਪੂਰਦੇ ਨੇ। ਤੁਹਾਡੇ ਸਾਹਮਣੇ ਆ ਪਿੱਛੇ ਰੌਲਾ ਵੀ ਪਿਆ ਕਿ ਇੱਕ ਐਮਪੀ ਤਾਂ ਆਪਦੀ ਸਿਕਿਉਰਿਟੀ ਬਚਾਉਣ ਦਾ ਮਾਰਾ ਬੋਲੀ ਨਹੀਂ ਹੈ। ਇਹ ਕੀ ਕਾਰਨ ਹੈ ਇਹ? ਤੁਸੀਂ ਦੇਖੋ ਸੰਜੇ ਸਿੰਘ ਕਿਵੇਂ ਉੱਥੇ ਸਾਡੇ ਕਿਵੇਂ ਲੜਦੇ ਨੇ, ਰਾਘਵ ਜੀ ਕਿਵੇਂ ਲੜਦੇ ਨੇ, ਜਿਵੇਂ ਸੰਦੀਪ ਪਾਠਕ ਜੀ ਕਿਵੇਂ ਲੜਦੇ ਨੇ, ਸੁਸ਼ੀਲ ਗੁਪਤਾ ਜੀ, ਹਰ ਇੱਕ ਆਪਣੀ ਪੂਰੀ ਗੱਲ ਰੱਖਦੇ ਨੇ। ਔਰ ਪੰਜਾਬ ਦੇ ਹਿੱਤ ਲਈ ਸਾਨੂੰ ਪੰਜਾਬ ਚੋਂ 13 ਦੇ 13 ਐਮਪੀ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਜਿਤਾਉਣੇ ਜ਼ਰੂਰੀ ਨੇ, ਕਿਉਂਕਿ ਪੰਜਾਬ ਨਾਲ ਕੇਂਦਰ ਸਰਕਾਰ ਹੈ ਜਿਹੜਾ ਉਹ ਮਤਰੇਈ ਮਾਂ ਵਾਲਾ ਵਿਹਾਰ ਜਿਹੜਾ ਕਰ ਰਿਹਾ। ਜੇ ਉਹਨਾਂ ਨੂੰ ਠੱਲ ਪਾਉਣੀ ਆ ਤਾਂ ਪੰਜਾਬ ਦੇ 13 ਦੇ 13 ਐਮਪੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿਤਾਉਣੇ ਪੈਣਗੇ।
ਇੱਕ ਦੋਸ਼ ਇਹ ਵੀ ਹੈ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਚੋਣਾਂ ਵੇਲੇ ਵਾਅਦਾ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰ ਦਿੱਤਾ ਜਾਏਗਾ, ਜੁਰਮ ਦਰ ਘਟਾ ਦਿੱਤੀ ਜਾਏਗੀ, ਮਤਲਬ ਕ੍ਰਾਈਮ ਖਤਮ ਕਰ ਦਿੱਤਾ ਜਾਏਗਾ, ਜਿਹੜੇ ਗੈਂਗਸਟਰਵਾਦ ਹੈ ਉਹ ਖਤਮ ਕਰ ਦਿੱਤਾ ਜਾਏਗਾ। ਠੀਕ ਉਸੇ ਤਰ੍ਹਾਂ ਹੀ ਮਤਲਬ ਨਸ਼ਾ ਵੀ ਪੰਜਾਬ ਦੇ ਵਿੱਚ ਵੱਡੀ ਸਮੱਸਿਆ ਹੈ। ਉਸੇ ਤਰ੍ਹਾਂ ਹੀ ਲੋਕ ਨਸ਼ੇ ਨਾਲ ਬੱਚੇ ਨੇ, ਜਿਹੜੇ ਨੌਜਵਾਨ ਬੱਚੇ ਨੇ, ਉਹ ਮਰ ਰਹੇ ਨੇ ਔਰ ਜੇ ਕ੍ਰਾਈਮ ਦਰ ਦੀ ਗੱਲ ਕਰੀਏ ਤੇ ਉਹ ਵੀ ਲਗਾਤਾਰ ਵੱਧਦੀ ਜਾ ਰਹੀ ਹੈ।
ਮੈਂ ਤੁਹਾਡੇ ਮਾਧਿਅਮ ਜਰੀਏ ਦੱਸਣਾ ਵੀ ਚਾਹੁੰਦਾ, ਸਾਰੇ ਸਾਡੇ ਪੰਜਾਬ ਦੇ ਵਸਨੀਕਾਂ ਨੂੰ ਦੱਸਣਾ ਚਾਹੁੰਦਾ, ਜੇ ਕੋਈ ਬੱਚਾ ਕੋਈ ਕਿਸੇ ਕਾਰਨ ਕਰਕੇ ਕੁਰਾਹੇ ਪੈ ਗਿਆ, ਨਸ਼ੇ ਤੇ ਲੱਗ ਗਿਆ, ਤਾਂ ਸਾਨੂੰ ਉਹਨੂੰ ਛੁਪਾਉਣਾ ਨਹੀਂ ਚਾਹੀਦਾ। ਅੱਜ ਸਾਡੇ 'ਚ ਸਭ ਤੋਂ ਵੱਡੀ ਤਰਾਸਦੀ ਇਹ ਹੈ, ਜਿਹੜੇ ਮਾਪਿਆਂ ਦਾ ਬੱਚਾ ਨਸ਼ੇ ਤੇ ਲੱਗ ਗਿਆ, ਉਹ ਮਾਪੇ ਆ ਜਿਹੜੇ ਉਹ ਲੁਕਾਉਣ ਲੱਗ ਜਾਂਦੇ ਕਿ ਸਾਡੇ ਬੱਚੇ ਦਾ ਜ਼ਾਹਰ ਨਾ ਹੋਵੇ ਵੀ ਇਹ ਨਸ਼ਾ ਕਰਦਾ, ਅਸੀਂ ਬੱਚੇ ਨੂੰ ਵਿਆਹ ਦਈਏ ਤਾਂ ਉਹ ਸਿੱਧੇ ਰਸਤੇ ਤੇ ਆ ਜਾਊਗਾ। ਬਿਲਕੁਲ ਨਹੀਂ। ਅਸੀਂ ਕਿਤੇ ਨਾ ਕਿਤੇ ਜਿੱਥੇ ਸਾਡਾ ਬੱਚਾ ਗਲਤ ਕੁਰਾਹੇ ਪਿਆ, ਉੱਥੇ ਅਸੀਂ ਕਿਸੇ ਨਾ ਕਿਸੇ ਪਰਿਵਾਰ ਦੀ ਕੁੜੀ ਆ ਜਿਹੜੀ ਉਹਨੂੰ ਵੀ ਖੂਹ 'ਚ ਧੱਕਾ ਦੇਣ ਵਾਲੀ ਗੱਲ ਕਰ ਰਹੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਜੇ ਕੋਈ ਬੱਚਾ ਇਸ ਪਾਸੇ ਵੱਲ ਲੱਗਿਆ ਹੋਇਆ, ਉਹ ਸਾਨੂੰ ਸਰਕਾਰ ਨੂੰ ਦੱਸਣ, ਸਰਕਾਰ ਦੇ ਨੁਮਾਇੰਦਿਆਂ ਨੂੰ ਦੱਸਣ, ਉਹਨਾਂ ਦਾ ਅਸੀਂ ਇਲਾਜ ਕਰਾਈਏ। ਸਾਡਾ ਸਭ ਤੋਂ ਪਹਿਲਾਂ ਫਰਜ਼ ਬਣਦਾ ਹੈ ਜਿਹੜੇ ਬੱਚੇ ਕੁਰਾਹੇ ਪੈ ਗਏ ਉਹਨਾਂ ਦਾ ਇਲਾਜ ਕਰਾਈਏ, ਉਹਨਾਂ ਨੂੰ ਮੁੱਖ ਧਾਰਾ 'ਚ ਲੈ ਕੇ ਆਈਏ। ਅੱਜ ਜੇ ਅਸੀਂ ਹਿਸਾਬ ਲਾਈਏ, ਜਿਹਦਾ ਬੱਚਾ ਨਸ਼ੇ ਤੇ ਲੱਗ ਗਿਆ, ਉਹ ਤਾਂ ਮਾਪਿਆਂ ਨੂੰ ਨਹੀਂ ਭਰੋਸਾ ਰਹਿੰਦਾ ਬੱਚੇ ਤੇ ਵੀ ਇਹਨੇ ਪਤਾ ਨਹੀਂ ਕੀ ਵੇਚ ਕੇ ਨਸ਼ੇ ਦੀ ਪੂਰਤੀ ਕਰਨੀ ਆ। ਪਰ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਮੰਤਰੀ ਨੇ, ਕਿਸੇ ਦਾ ਵੀ ਹੱਥ ਨਹੀਂ ਹੈ ਨਸ਼ਾ ਵਿਕਾਉਣ ਦੇ ਵਿੱਚ। ਪਿਛਲੀਆਂ ਸਰਕਾਰਾਂ 'ਚ ਜਿੰਨੇ ਐਮਐਲਏ ਰਹੇ, ਉਹਨਾਂ ਦਾ ਸਿੱਧਮ ਸਿੱਧਾ ਹੱਥ ਰਹਿੰਦਾ ਰਿਹਾ ਕਿ ਨਸ਼ਾ ਤੁਸੀਂ ਆਪਣਾ ਵੇਚੋ, ਸਾਨੂੰ ਹਿੱਸਾ ਦਿਓ, ਅਸੀਂ ਚੀਂ ਵੀ ਨਹੀਂ ਕਰਦੇ। ਆ ਸਾਡੇ ਸਮਾਣੇ ਦੇ ਵਿੱਚ ਹੀ ਤੁਸੀਂ ਜਾ ਕੇ ਦੇਖੋ ਕਿੰਨੇ ਨੇ ਜਿਹੜੇ ਆਪਣਾ ਪਰਚੇ ਹੋਏ ਨੇ ਔਰ ਕਿੰਨੇ ਪਰਿਵਾਰਾਂ ਦੇ ਜਿਹੜੇ ਘਰ ਨੇ ਉਹ ਸੀਲ ਕੀਤੇ ਗਏ ਨੇ, ਤਾਂ ਕਿ ਅਸੀਂ ਨਸ਼ੇ ਤੇ ਲਗਾਮ ਲਾਈ ਜਾਏ। ਕੱਲ੍ਹ ਵੀ ਨਸ਼ੇ ਵਾਲੇ ਤੇ ਪਰਚਾ ਹੋਇਆ। ਅਸੀਂ ਲਗਾਤਾਰ ਲੱਗੇ ਹੋਏ ਹਾਂ। ਸਾਡੀ ਕੋਸ਼ਿਸ਼ ਹੈ ਕਿ ਜੇ ਕੋਈ ਨਸ਼ਾ ਵੇਚਦਾ ਸਾਨੂੰ ਦੱਸਣ, ਅਸੀਂ ਫੜਾਵਾਂਗੇ, ਅਸੀਂ ਖੁਦ ਅਸੀਂ ਉਹ ਕਰਦੇ ਹਾਂ, ਅੱਗੇ ਹੋ ਕੇ ਉਹ ਕਰਾਂਗੇ। ਪਰ ਕਿਤੇ ਨਾ ਕਿਤੇ ਜਿਹੜੇ ਨਸ਼ਾ ਲੈ ਕੇ ਆਉਂਦੇ ਨੇ, ਜਦੋਂ ਸਾਨੂੰ ਦੱਸਣਗੇ ਤਾਂ ਮੈਨੂੰ ਨਹੀਂ ਲੱਗਦਾ ਕੋਈ ਬਚੂਗਾ ਇਹ 'ਚ। ਬਾਕੀ ਜਿਹੜੀ ਆਵਾਮ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ, ਸਰਕਾਰ ਨੂੰ ਸਹਿਯੋਗ ਦੇਣ, ਜੇ ਕੋਈ ਇਹੋ ਜਿਹਾ ਕੰਮ ਕਰਦਾ ਉਹਨਾਂ ਨੂੰ ਫੜਾਉਣ ਉਹਨਾਂ ਨੂੰ।
ਪਰ ਮਸਲਾ ਇਹ ਹੈ ਨਾ, ਇਹ ਮੁੱਦਾ ਨਹੀਂ ਹੈ ਕਿ ਪਰਚੇ ਹੋ ਜਾਣੇ, ਮਤਲਬ punjab 'ਚੋਂ ਨਸ਼ਾ ਖਤਮ ਕਰਨ ਦਾ ਮੁੱਦਾ ਉਹ ਕਿਵੇਂ ਹੋਏਗਾ? ਕਿਉਂਕਿ ਜੇ ਲੋਕ ਪਿੰਡਾਂ ਦੇ ਵਿੱਚ ਇਹ ਹਾਲਾਤ ਨੇ, ਜੇ ਕਿਤੇ ਨਸ਼ਾ ਵਿਕਦਾ ਹੈ ਔਰ ਜੇ ਕੋਈ ਪਿੰਡ ਦਾ ਬੰਦਾ ਸ਼ਿਕਾਇਤ ਕਰਦਾ ਹੈ ਤਾਂ ਉਹਦੇ ਘਰੇ ਆ ਕੇ ਕੁੱਟ ਜਾਂਦੇ ਨੇ, ਉਹ ਡਰਦੇ ਨੇ।
ਨਹੀਂ, ਦੇਖੋ, ਕਿਤੇ ਨਾ ਕਿਤੇ ਸਾਨੂੰ ਜਾਗਰਤ ਹੋਣ ਦੀ ਲੋੜ ਹੈ। ਜੇ ਅਸੀਂ ਇਸ ਤਰ੍ਹਾਂ ਡਰਦੇ ਰਹੇ, ਮੈਨੂੰ ਲੱਗਦਾ ਫਿਰ ਕਦੇ ਇਹ ਕੰਮ ਹੋ ਹੀ ਨਹੀਂ ਸਕਦਾ। ਕਦੇ ਵੀ ਤੁਹਾਨੂੰ ਬੋਲਡ ਹੋ ਕੇ ਅੱਗੇ ਆਉਣਾ ਪੈਣਾ ਹੀ ਪੈਣਾ। ਸੋ ਅਸੀਂ ਸੀਐਮ ਸਾਹਿਬ ਦਾ ਪੋਰਟਲ ਹੈ, ਪੋਰਟਲ ਤੇ ਸ਼ਿਕਾਇਤ ਕਰਨ, ਪਤਾ ਵੀ ਨਹੀਂ ਲੱਗਣਾ ਕਿ ਕਿਹਨੇ ਸ਼ਿਕਾਇਤ ਕੀਤੀ ਹੈ, ਕੀ ਹੈ ਕੀ ਨਹੀਂ। ਸੋ ਇਹਦੇ ਵਾਸਤੇ ਕਿਤੇ ਨਾ ਕਿਤੇ ਸਾਨੂੰ ਭੁਲੇਖਾ ਹੈ ਵੀ ਸ਼ਾਇਦ ਜੇ ਅਸੀਂ ਦੱਸਾਂਗੇ ਸਾਨੂੰ ਆਹ ਹੋ ਜੂ, ਐਸਾ ਕੁਝ ਨਹੀਂ ਹੈ। ਸਰਕਾਰ ਤੁਹਾਨੂੰ ਗਲਵੱਕੜੀ 'ਚ ਲੈ ਕੇ ਤੁਹਾਡੇ ਬੱਚਿਆਂ ਦਾ ਇਲਾਜ ਕਰਨਾ ਚਾਹੁੰਦੀ ਆ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਫੜਨਾ ਚਾਹੁੰਦੀ ਆ, ਪਰ ਇਹਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਆਵਾਮ ਦਾ ਵੀ ਸਹਿਯੋਗ ਦੀ ਲੋੜ ਹੈ।
2 ਸਾਲ ਹੋ ਗਏ ਸਰਕਾਰ ਬਣੀ ਨੂੰ, 2 ਸਾਲ ਤੋਂ ਵੱਧ ਹੋ ਗਏ। ਤੁਸੀਂ ਕਹਿ ਰਹੇ ਹੋ ਕਿ ਪਿੰਡਾਂ 'ਚ ਤੁਹਾਨੂੰ ਵਧੀਆ ਸਹਿਯੋਗ ਮਿਲ ਰਿਹਾ। ਸੋ 2 ਸਾਲਾਂ ਦੇ ਵਿੱਚ ਤੁਸੀਂ ਆਪਣੇ ਹਲਕੇ 'ਚ ਸਮਾਣੇ ਦੇ ਵਿੱਚ ਵੱਡੇ ਕਿਹੜੇ-ਕਿਹੜੇ ਕੰਮ ਨੇ ਜਿਹੜੇ ਕਰਵਾਏ ਆ?
ਦੇਖੋ, ਸਭ ਤੋਂ ਵੱਡਾ ਤਾਂ ਤੁਸੀਂ ਇੱਥੇ ਪਤਾ ਕਰ ਲਓ, ਸੀਵਰੇਜ ਦਾ ਜਿਹੜਾ ਕੰਮ ਹੈ, ਬਹੁਤ ਵੱਡਾ ਕੰਮ ਸੀ ਜਿਹੜਾ ਸੀਵਰੇਜ ਦਾ। ਮੈਨੂੰ ਲੱਗਦਾ ਅੱਜ ਤੱਕ ਸਮਾਣੇ ਦੇ ਵਿੱਚ ਨਾ ਉਹੋ ਜਿਹੀਆਂ ਪਾਈਪਾਂ ਪਈਆਂ ਨੇ ਨਾ ਪੈਣੀਆਂ ਨੇ। ਸਾਰੇ ਸ਼ਹਿਰ ਨੂੰ ਹੈ ਜਿਹੜਾ ਅਸੀਂ ਪ੍ਰੋਜੈਕਟ ਘੱਟੋ ਘੱਟ 100 ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਹੈ ਜਿਹੜਾ, ਉਹ 'ਚ ਕਾਫੀ ਕੰਮ ਹੋ ਗਿਆ। ਬਾਕੀ ਜਿਹੜਾ ਕੰਮ ਪੈਂਡਿੰਗ ਆ ਉਹ ਵੀ ਜਿਹੜਾ ਕਰਾ ਕੇ ਦੇਵਾਂਗੇ। ਕੋਈ ਵੀ ਪੰਪਿੰਗ ਵਾਲੀ ਮੋਟਰ ਹੈ ਜਿਹੜੀ, ਜਦੋਂ ਸਾਰਾ ਕੰਪਲੀਟ ਹੋ ਗਿਆ, ਉਹ ਪੰਪਿੰਗ ਮੋਟਰ ਹੈ ਜਿਹੜੀ ਲਾਉਣ ਦੀ ਲੋੜ ਨਹੀਂ ਪੈਣੀ। ਜਿਹੜਾ ਪਾਣੀ ਹੈ ਸਾਰਾ ਸੀਵਰੇਜ ਦਾ ਪਾਣੀ ਹੈ, ਸਾਰਾ ਬਿਨਾਂ ਮੋਟਰ ਤੋਂ ਜਿਹੜਾ ਐਗਜ਼ੌਸਟ ਹੋਊਗਾ, ਉਹ 'ਚ ਕਿਸੇ ਨੂੰ ਕੋਈ ਮੋਟਰ ਲਾਉਣ ਦੀ ਲੋੜ ਨਹੀਂ ਪੈਣੀ। ਵੱਡਾ ਕੰਮ ਹੈ ਜਿਹੜਾ। ਦੂਜਾ ਸਾਡੇ ਜਿਹੜਾ ਹੈਗਾ ਸੈਕਟਰੀਏਟ ਬਣਾਉਣ ਵਾਸਤੇ, ਉਹਦੇ ਵਾਸਤੇ ਪੈਸੇ ਆਏ ਹੋਏ ਨੇ, ਉਹਦਾ ਵੀ ਨਕਸ਼ਾ ਵਗੈਰਾ ਬਣਿਆ ਪਿਆ, ਜਲਦੀ ਜਿਹੜਾ ਹੈਗਾ ਉਹਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਊਗਾ, ਜਿਹੜਾ ਸਮਾਣੇ ਦੀ ਗੱਲ ਕਰਦਾ। ਬਾਕੀ ਪਿੰਡਾਂ ਦੇ ਵਿੱਚ ਤਾਂ ਸਾਰਿਆਂ ਦੇ ਵਿੱਚ, ਕੋਈ ਵੀ ਪਿੰਡ ਲੈ ਲਓ, ਹਰ ਇੱਕ ਪਿੰਡ ਦੇ ਵਿੱਚ ਜਿਹੜੇ ਕੰਮ ਚੱਲ ਰਹੇ ਨੇ, ਹੋ ਵੀ ਗਏ ਬਹੁਤੇ ਪਿੰਡਾਂ ਦੇ। ਕਈ ਪਿੰਡ ਇਹੋ ਜਿਹੇ ਨੇ ਜਿੱਥੇ 3-3 ਕਰੋੜ, 2.5-2.5 ਕਰੋੜ ਰੁਪਈਆ ਲੱਗਿਆ ਜਿਹੜਾ ਆ ਪਿਛਲੇ 2 ਸਾਲਾਂ ਦੇ ਵਿੱਚ ਹੀ, ਜਿਹੜੇ ਖੁਦ ਆਪਦੇ ਮੂੰਹੋਂ ਕਹਿੰਦੇ ਨੇ ਕਿ ਸਾਡੇ ਪਿੰਡ ਤੇ ਇੰਨੇ ਪੈਸੇ। ਉਹਨਾਂ ਦਾ ਇਹ ਆਖਣਾ ਸੀ ਕਿ ਅਸੀਂ ਜਦੋਂ ਵੋਟਾਂ ਤੁਹਾਨੂੰ ਪਾਈਆਂ ਨੇ, ਸਾਨੂੰ ਇਹ ਤੀ ਵੀ ਅਸੀਂ ਪਿੱਛੇ ਵੀ ਨਹੀਂ ਸਾਨੂੰ ਕਿਸੇ ਨੇ ਪੁੱਛਿਆ, ਹੁਣ ਵੀ ਨਹੀਂ ਕਿਸੇ ਨੇ ਪੁੱਛਣਾ, ਪਰ ਅਸੀਂ ਉਹੀ ਜਿਹੜਾ ਸਭ ਤੋਂ ਲਾਸਟ ਪਿੰਡ ਸੀ, ਸਭ ਤੋਂ ਜ਼ਿਆਦਾ ਪੈਸੇ ਦੁਘਾਟ ਪਿੰਡ ਤੇ ਲੱਗੇ ਨੇ। ਤੁਸੀਂ ਜਾ ਕੇ ਦੇਖ ਲਓ ਉਹ ਪਿੰਡ ਦਾ ਕਾਇਆ ਕਲਪ ਕੀ।
ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਅਕਸਰ ਐਮਐਲਏ ਤੇ ਦੋਸ਼ ਲੱਗਦੇ ਹੁੰਦੇ ਸੀ ਕਿ ਉਹ ਵਿਰੋਧੀ ਪਾਰਟੀਆਂ ਦੇ ਜਿਹੜੇ ਵਰਕਰ ਨੇ, ਪਿੰਡਾਂ 'ਚ ਸ਼ਿਕਾਇਤਾਂ ਦੇ ਆਧਾਰ ਤੇ ਉਹਨਾਂ ਤੇ ਨਜਾਇਜ਼ ਝੂਠੇ ਪਰਚੇ ਨੇ ਜਿਹੜੇ ਉਹ ਦਰਜ ਕਰਾਉਂਦੇ ਸੀ। ਕੀ ਤੁਹਾਡੀ ਸਰਕਾਰ 'ਚ ਵੀ ਇਸ ਤਰ੍ਹਾਂ ਹੋ ਰਿਹਾ?
ਤੁਸੀਂ ਸਾਰੇ ਹਲਕੇ 'ਚ ਜਾ ਕੇ ਆਓ, ਪਿੰਡਾਂ 'ਚ ਇੱਕ ਵੀ ਬੰਦਾ ਕਹਿ ਦੇ ਵੀ ਜੌੜੇ ਮਾਜਰੇ ਨੇ ਪਰਚਾ ਕਰਾਇਆ, ਤੁਸੀਂ ਜੋ ਮਰਜ਼ੀ ਕਹਿ ਦਿਓ।
ਵੈਸੇ ਤੁਹਾਡੇ ਕੋਲ ਲੋਕ ਆਉਂਦੇ ਨੇ ਕਿ ਉਹ ਆਪਣੀ ਵਿਰੋਧੀ ਧਿਰ ਦਾ ਜੀ ਉੱਤੇ ਪਰਚਾ ਕਰਾਓ, ਇਸ ਤਰ੍ਹਾਂ ਦੀਆਂ ਸਿਫਾਰਸ਼ਾਂ ਆਉਂਦੀਆਂ ਨੇ?
ਇੱਕ ਵੀ ਨਹੀਂ ਆਉਂਦਾ। ਸਾਡੀ ਹਮੇਸ਼ਾ ਕੋਸ਼ਿਸ਼ ਹੈ, ਮੇਰੇ ਨਾਲ ਕੋਈ ਦੋ ਚਾਰ ਗੁੱਸੇ ਵੀ ਹੋ ਗਏ ਵੀ ਤੁਸੀਂ ਸਾਡੇ ਕਹੇ ਤੋਂ ਪਰਚਾ ਨਹੀਂ ਕਰਾਇਆ। ਮੈਂ ਕਿਹਾ ਪਤਾ ਕੀ ਚੱਕਰ ਹੈ, ਅਸੀਂ ਪਰਿਵਾਰ ਹਾਂ, ਅੱਜ ਜੇ ਮਨਮੁਟਾਵ ਹੋਇਆ ਕੱਲ੍ਹ ਨੂੰ ਤੁਸੀਂ ਇਕੱਠੇ ਹੋ ਜਾਣਾ। ਪਰਚਾ ਪੈ ਗਿਆ, ਕਿਸੇ ਦੀ ਜ਼ਿੰਦਗੀ ਖਰਾਬ ਕਰਨ ਨਾਲੋਂ ਬਿਹਤਰ ਹੈ ਵੀ ਆਪਾਂ ਬੈਠ ਕੇ ਮਸਲੇ ਦਾ ਹੱਲ ਜਿਹੜਾ ਕੀਤਾ ਜਾ ਸਕੇ। ਅਸੀਂ ਜਿੰਨੇ ਵੀ ਆਏ ਨੇ ਉਹਨਾਂ ਤੋਂ ਇਹੀ ਕੋਸ਼ਿਸ਼ ਰਹਿੰਦੀ ਆ ਵੀ ਬੈਠ ਕੇ ਮਸਲਾ ਹੱਲ ਕੀਤਾ ਜਾਵੇ। ਜਿੰਨਾ ਮਰਜ਼ੀ ਤੁਸੀਂ ਕੋਰਟ ਕਚਹਿਰੀਆਂ 'ਚ ਫਿਰ ਲਓ, ਥਾਣੇ ਫਿਰ ਲਓ, ਪਰਚੇ ਕਰਾ ਲਓ, ਅਖੀਰ 'ਚ ਫੈਸਲਾ ਫੇਰ ਚਾਰ ਪਤਵੰਤੇ ਸੱਜਣਾਂ 'ਚ ਬੈਠ ਕੇ ਹੁੰਦਾ। ਸੋ ਅਸੀਂ ਹਮੇਸ਼ਾ, ਮੈਂ ਜਿੰਨੇ ਪਿੰਡਾਂ ਜਾਂਦਾ ਉੱਥੇ ਵੀ ਇਹੀ ਗੱਲ ਕਰੀਦੀ ਆ ਵੀ ਤੁਸੀਂ ਆਪਸ ਮੇਂ ਕੋਈ ਝਗੜੇਬਾਜ਼ੀ ਨਾ ਕਰੋ, ਕੁਛ ਆਪਸ ਮੇਂ ਨਾ ਝਗੜੋ, ਕਿਉਂਕਿ ਜਿਹੜੇ ਲੀਡਰ ਨੇ ਉਹਨਾਂ ਨੂੰ ਤੁਹਾਡੇ ਲਵੇ ਆਉਣ ਨੂੰ ਟਾਈਮ ਲੱਗਣਾ। ਜੇ ਕੋਈ ਗੱਲਬਾਤ ਹੋ ਗਈ, ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਕੰਮ ਕੌਣ ਆਉਣਾ? ਤੁਹਾਡਾ ਗੁਆਂਢੀ ਕੰਮ ਆਉਣਾ। ਸੋ ਕਿਉਂ ਆਪਦੇ ਆਂਢ ਗੁਆਂਢ ਨਾਲ ਵਿਗਾੜਦੇ ਹੋ? ਆਂਢ ਗੁਆਂਢ ਨਾਲ ਵਿਗਾੜਨ ਦੀ ਬਿਲਕੁਲ ਲੋੜ ਨਹੀਂ। ਆਪਦੇ ਨਗਰ ਨਾਲ ਸਹਿਮਤੀ ਰੱਖੋ। ਵੋਟਾਂ ਪੈ ਗਈਆਂ, ਕਹਾਣੀ ਖਤਮ, ਜਿਹੜਾ ਜਿੱਤ ਗਿਆ ਖਤਮ, ਮੁੜ ਕੇ ਲੋੜ ਹੀ ਨਹੀਂ ਹੈ ਤੁਹਾਨੂੰ ਗੱਲ ਕਰਨ ਦੀ। ਜਿਹੜਾ ਤੁਹਾਡਾ MLA ਬਣ ਗਿਆ, ਜਿਹੜਾ MP ਬਣ ਗਿਆ, ਜਿਹੜੀ ਮਰਜ਼ੀ ਪਾਰਟੀ ਦਾ, ਉਹ ਤੁਹਾਡਾ MP ਹੈ, ਗੱਲ ਖਤਮ। ਉਹ ਸਭ ਦਾ MP ਹੈ, ਉਹ ਅਕਾਲੀਆਂ ਦਾ ਵੀ, ਉਹ ਝਾੜੂ ਵਾਲਿਆਂ ਦਾ ਵੀ, ਉਹ ਕਾਂਗਰਸੀਆਂ ਦਾ ਵੀ, ਸਭ ਦੀ MLA, ਸਭ ਦੀ MP ਹੈ। ਸੋ ਸਾਨੂੰ ਜਦ ਤੱਕ ਅਸੀਂ ਇਸ ਪਾਸਿਓਂ ਵੱਲ ਜਾਗਰਤ ਨਹੀਂ ਹੁੰਦੇ, ਉਦੋਂ ਤੱਕ ਜਿਹੜੇ ਪਿੰਡਾਂ 'ਚ ਪਰਚਾ ਕਲਚਰ ਜਿਹੜਾ ਚੱਲਦਾ ਸੀ ਉਹ 'ਤੇ ਨਿਜਾਤ ਨਹੀਂ ਲੱਗ ਸਕਦੀ। ਪਰ ਸਾਡੇ ਹਲਕੇ ਸਮਾਣੇ ਦੇ ਵਿੱਚ ਮੈਂ ਗਾਰੰਟੀ ਦਿੰਦਾ ਕਿ ਕੋਈ ਵੀ ਪਿੰਡ ਦਾ ਆ ਕੇ ਕਹਿ ਦੇ ਵੀ ਹਾਂ ਮੇਰੇ 'ਤੇ ਪਰਚਾ ਕਰਾਇਆ, ਮੈਂ ਤੁਹਾਡਾ ਦੇਣਦਾਰ
ਪਿੰਡਾਂ 'ਚੋਂ ਜਾਂ ਸ਼ਹਿਰਾਂ 'ਚੋਂ ਕਿਸੇ ਵੀ ਪਾਰਟੀ ਦਾ ਕੋਈ ਬੰਦਾ ਤੁਹਾਡੇ ਕੋਲ ਕੰਮ ਕਰਾਉਣ ਆਉਂਦਾ ਤਾਂ ਕਰਦੇ ਹੋ ਉਸੇ ਤਰ੍ਹਾਂ ਬਿਨਾਂ ਭੇਦਭਾਵ ਤੋਂ?
ਹਾਂ। ਮੈਂ ਕਹਿੰਦਾ ਤੁਸੀਂ ਚਲੋ ਹੁਣ ਤਾਂ ਇਲੈਕਸ਼ਨ ਚੱਲ ਰਹੀ ਆ, ਜਿੱਦਾਂ ਦਾ ਮੈਂ MLA ਬਣਿਆ ਉਦੋਂ ਦਾ ਲਗਾਤਾਰ ਦਫ਼ਤਰ ਚੱਲ ਰਿਹਾ ਜੀ। ਕੋਈ ਸਾਡੇ ਲਈ ਪੱਖਪਾਤ ਨਹੀਂ, ਜਿਹੜਾ ਵੀ ਆ ਗਿਆ ਉਹਦੇ ਹੀ ਕੰਮ ਕਰਾ ਕੇ ਦੇਣਾ। ਸਾਡੇ ਨਾਲ ਕੋਈ ਕਿਸੇ ਨਾਲ ਵਿਤਕਰਾ ਨਹੀਂ ਹੈ, ਜਿਹੜਾ ਮਰਜ਼ੀ ਆ ਗਿਆ। ਸਾਡੇ ਜਦੋਂ ਦਫ਼ਤਰ ਖੁੱਲ੍ਹ ਗਿਆ ਉਹ ਸਭ ਦੇ ਹੀ ਹੈ, ਉਹ 'ਚ ਕੋਈ ਗੱਲ ਹੀ ਨਹੀਂ ਹੈ ਇੱਦਾਂ ਦੀ। ਸਾਡੇ ਲਈ ਮੈਂ ਕਹਿੰਦਾ ਸਾਰੀਆਂ ਪਾਰਟੀਆਂ ਦੇ ਆਉਂਦੇ ਨੇ, ਸਗੋਂ ਕਈ ਵਾਰੀ ਉਰਲੇ ਪਰਲੇ ਕਹਿੰਦੇ ਨੇ ਵੀ ਤੁਸੀਂ ਸਭ ਦੀ ਕੰਮ ਕਰਾਈ ਜਾਂਦੇ ਹੋ। ਦੇਖੋ ਪਹਿਲਾਂ ਸਾਨੂੰ ਵੋਟਾਂ ਪੈ ਗਈਆਂ, ਹੁਣ ਤਾਂ ਸਾਡਾ ਫਰਜ਼ ਬਣਦਾ, ਜਦੋਂ ਅਸੀਂ ਬਣ ਗਏ ਅਸੀਂ ਸਭ ਦੀ MLA ਹਾਂ, ਸਭ ਦੀ ਮੰਤਰੀ ਹਾਂ, ਸਭ ਦੀ ਕੰਮ ਕਰਾਉਂਦੇ ਹਾਂ ਜਿੰਨਾ ਹੋ ਸਕਦਾ। ਜਿਹਦੇ ਨਾਲ ਤੁਰ ਕੇ ਵੀ ਜਾਣਾ ਪਊ, ਤੁਰ ਕੇ ਵੀ ਜਾਂਦੇ ਹਾਂ ਹਰ ਇੱਕ ਨਾਲ। ਸੋ ਇਸ ਕਰਕੇ ਸਾਡੇ ਲਈ ਵੀ ਕੋਈ ਪੱਖਪਾਤ ਨਹੀਂ ਹੈ ਜੀ।
ਸੋ ਜੇ ਪਟਿਆਲਾ ਪੂਰੇ ਲੋਕ ਸਭਾ ਹਲਕੇ ਦੀ ਗੱਲ ਕਰ ਲਈਏ, ਕਿਹੜੇ ਕੰਮ ਤੁਹਾਨੂੰ ਲੱਗਦਾ ਕਿ ਪਹਿਲਾਂ ਨਹੀਂ ਹੋਏ, ਜੇ ਡਾਕਟਰ ਬਲਬੀਰ ਸਿੰਘ ਜਿੱਤਦੇ ਆ ਤਾਂ ਕਿਹੜੇ ਕੰਮ ਨੇ ਜਿਹੜੇ ਤੁਸੀਂ ਕਰਾਉਣਾ ਚਾਹੁੰਦੇ ਹੋ?
ਦੇਖੋ ਕਿਤੇ ਨਾ ਕਿਤੇ ਇੱਕ ਤਾਂ ਵੱਡੀ ਇੰਡਸਟਰੀ ਦੀ ਲੋੜ ਹੈ ਪਟਿਆਲੇ ਨੂੰ। ਵੱਡੀ ਇੰਡਸਟਰੀ ਜੇ ਆਵੇ ਤਾਂ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਰੁਜ਼ਗਾਰ ਹੈ ਜਿਹੜਾ ਹੋਰ ਵੱਧ ਤੋਂ ਵੱਧ ਰੁਜ਼ਗਾਰ ਹੈ ਜਿਹੜਾ ਲਿਆਂਦਾ ਜਾ ਸਕਦਾ। ਉਹ ਹੋਰ ਵੀ ਜਿਹੜੇ ਕੋਈ ਕੇਂਦਰ ਵੱਲੋਂ ਆਉਣ ਵਾਲੇ, ਉਹ ਕਿਉਂ ਸਾਡਾ ਸਮਾਣਾ ਹੈ ਜਿਹੜਾ ਇਹ ਇੱਕ ਕੋਟਸਪਿਨ ਬਹੁਤ ਜ਼ਿਆਦਾ ਇੱਥੇ ਕੋਈ ਕੋਟਸਪਿਨ ਵਾਲਾ ਰੈਲੇਵੈਂਟ ਕੋਈ ਵੱਡਾ ਪਲਾਂਟ ਜੇ ਇੱਥੇ ਆ ਜੇ ਤਾਂ ਉਹਦਾ ਵੀ ਫਾਇਦਾ ਹੋ ਸਕਦਾ। ਔਰ ਬਾਕੀ ਸਤਰਾਣੇ 'ਚ ਵੀ ਕੋਈ ਨਾ ਕੋਈ ਵੱਡੇ ਯੂਨਿਟ ਦੀ ਲੋੜ ਹੈ, ਕਿਉਂਕਿ ਹਰਿਆਣੇ ਦੇ ਨਾਲ ਲੱਗਦਾ, ਉੱਥੇ ਵੀ ਕੋਈ ਵੱਡਾ ਯੂਨਿਟ ਨਹੀਂ ਆਇਆ। ਸੋ ਜਿੰਨੇ ਵੱਧ ਤੋਂ ਵੱਧ ਕੋਈ ਯੂਨਿਟ ਆ ਸਕਦੇ ਨੇ ਉਹਨਾਂ ਦਾ ਫਾਇਦਾ। ਵੱਡੀ ਗੱਲ ਇਹ ਹੈ ਕਿ ਸਾਡੇ ਪੰਜਾਬ ਦੀ ਲੜਾਈ ਲੜਨ ਦੀ ਲੋੜ ਹੈ।
ਕਿਉਂਕਿ ਪੰਜਾਬ ਦਾ ਹੁਣੇ ਤੁਸੀਂ ਦੇਖ ਲਓ 8,500 ਕਰੋੜ ਤੋਂ ਉੱਤੇ ਜਿਹੜਾ ਹੈਗਾ ਸਾਡਾ GST ਦਾ, NHM ਦਾ ਔਰ GST ਆ, RDF ਹੈ, ਉਹ ਰੋਕੀ ਬੈਠੇ ਨੇ। ਜੇ ਉਹ ਦੇਣ, ਸਾਡੇ ਪੰਜਾਬ ਦਾ ਕਿੰਨਾ ਮਸਲੇ ਹੱਲ ਹੋ ਸਕਦੇ ਨੇ, ਸਾਡੀਆਂ ਸੜਕਾਂ ਸਾਰੀਆਂ ਸੰਵਰ ਸਕਦੀਆਂ ਨੇ, ਸਾਡੀਆਂ ਮੰਡੀਆਂ ਬਣ ਸਕਦੀਆਂ ਨੇ, ਸਾਡੇ ਹਸਪੀਟਲਾਂ 'ਚ ਕਿੰਨਾ ਸੁਧਾਰ ਹੋ ਸਕਦਾ। ਇਹ ਕਿਤੇ ਨਾ ਕਿਤੇ ਕੇਂਦਰ ਵੱਲੋਂ ਮਤਰੇਈ ਮਾਂ ਵਾਲਾ ਵਿਹਾਰ ਹੈ ਜਿਹੜਾ ਉਹ ਸਾਡੇ 'ਤੇ ਵਰਤਿਆ ਜਾ ਰਿਹਾ।
ਵੋਟਾਂ ਦੇ ਵਿੱਚ ਵਿਰੋਧੀ ਧਿਰਾਂ ਨੇ ਜਿਹੜੀਆਂ ਉਹ ਇਹ ਵੀ ਦੋਸ਼ ਲਾਉਂਦੀਆਂ ਨੇ, ਜਿਵੇਂ ਪਿਛਲੀਆਂ ਸਰਕਾਰਾਂ 'ਤੇ ਵੀ ਦੋਸ਼ ਲੱਗਦੇ ਸੀ ਨਜਾਇਜ਼ ਮਾਈਨਿੰਗ ਦੇ, ਉਹ ਹੁਣ ਵੀ ਲੱਗਦੇ ਨੇ। ਸੋ ਤੁਹਾਡੇ ਕੋਲ ਵਿਭਾਗ ਹੈ, ਉਹਦੇ ਲਈ ਤੁਸੀਂ ਤੁਹਾਡੇ ਧਿਆਨ 'ਚ ਹੈ ਕੋਈ ਕਾਰਵਾਈ ਕਰ ਰਹੇ ਹੋ?
ਦੇਖੋ, ਅਸੀਂ ਕਿਸੇ ਨੂੰ ਵੀ ਨਜਾਇਜ਼ ਮਾਈਨਿੰਗ ਵਾਲੇ ਨੂੰ ਬੜਾਵਾ ਨਹੀਂ ਦਿੰਦੇ। ਔਰ ਦੂਜੀ ਗੱਲ, ਤੁਸੀਂ ਆਹ 2 ਸਾਲ ਤੋਂ ਪਿਛਲਾ ਔਰ ਆਹ 2 ਸਾਲਾਂ 'ਚ ਇਹ ਵੀ ਦੇਖ ਲਓ ਵੀ 2 ਸਾਲ ਪਹਿਲਾਂ ਕਿੰਨਾ ਰੈਵਨਿਊ ਸੀ, ਆਹ 2 ਸਾਲਾਂ 'ਚ ਕਿੰਨਾ ਫਰਕ ਪਿਆ। ਇਹ ਸਾਲ ਦਾ ਪਿਛਲੇ ਸਾਲ ਦੇ 257 ਕਰੋੜ ਦਾ ਰੈਵਨਿਊ ਆ, ਨਹੀਂ ਪਹਿਲਾਂ 25 ਕਰੋੜ 30 ਕਰੋੜ ਤੋਂ ਨਹੀਂ ਵਧਿਆ ਹੈਗਾ ਕਦੇ। ਇਹ ਕੀ ਕਾਰਨ ਹੈ ਕਿ ਇਹ ਨਜਾਇਜ਼ ਮਾਈਨਿੰਗ ਕਰਕੇ ਹੈ। ਇਹ ਜੇ ਅਸੀਂ ਲਗਾਤਾਰ ਫੋਕਸ ਬਣਾ ਕੇ ਰੱਖਿਆ ਹੋਇਆ ਕਿ ਹਾਂ ਅਸੀਂ ਰਾਇਲਟੀ ਵੀ ਭਰਾਉਂਦੇ ਹਾਂ, ਬਾਕਾਇਦਾ ਜਿਹੜੀ ਕੋਈ ਰੇਤੇ ਦਾ ਹੋਇਆ ਉਹ ਪ੍ਰੋਪਰ ਤਰੀਕੇ ਨਾਲ ਕੋਈ DSR 'ਚ ਪੈਣ ਵਾਲਾ ਉਹ 'ਚ ਪਾਉਂਦੇ ਹਾਂ, ਜੇ ਕਮਰਸ਼ੀਅਲ ਮਾਈਨ ਹੈ ਕੋਈ ਕਮਰਸ਼ੀਅਲ 'ਚ ਉਹ ਕਰਨ ਵਾਲਾ, ਅਸੀਂ ਕਿਸੇ ਨਾਲ ਵੀ ਕੰਪਰੋਮਾਈਜ਼ ਨਹੀਂ ਕਰਦੇ। ਜਿਹੜਾ ਵੀ ਕੋਈ ਨਜਾਇਜ਼ ਕਰੂ ਉਹ 'ਤੇ ਕਾਰਵਾਈ ਹੋਊਗੀ ਹੋਊਗੀ।
ਸਮਾਣੇ ਦੇ ਵਿੱਚ ਤੁਸੀਂ ਕਿਹਾ ਕਿ ਵੱਡੇ ਪ੍ਰੋਜੈਕਟ ਜਿਹੜੇ ਲਿਆ ਰਹੇ ਆ, ਹੁਣ ਤੱਕ ਜਿਹੜੇ ਤੁਸੀਂ ਕਿਹਾ ਕਿ ਸੀਵਰੇਜ ਪਲਾਂਟ ਵੱਡਾ ਲਾਇਆ, ਇਸ ਤੋਂ ਇਲਾਵਾ ਹੁਣ ਤੋਂ ਬਾਅਦ ਦੇ ਤੁਹਾਡੇ ਪ੍ਰੋਜੈਕਟ ਕਿਹੜੇ ਨੇ ਜਿਹੜੇ ਤੁਸੀਂ ਲਿਆਉਣਾ ਚਾਹੁੰਦੇ ਹੋ?
ਦੇਖੋ, ਪ੍ਰੋਜੈਕਟ ਤਾਂ ਜਿਹੜੇ ਪੰਜਾਬ ਦੇ ਵਿੱਚ ਆਉਣਾ ਚਾਹੁੰਦੇ ਵੀ ਨੇ,
ਕਿਉਂਕਿ ਮੇਰਾ ਖਿਆਲ ਹੈ ਸਮਾਣਾ ਦੇ ਵਿੱਚ ਸੈਲਰ ਬਹੁਤ ਵੱਡੇ ਪੱਧਰ 'ਤੇ ਨੇ, ਧਾਗਾ ਫੈਕਟਰੀਆਂ ਬਹੁਤ ਵੱਡੇ ਪੱਧਰ 'ਤੇ ਨੇ, ਇੰਡਸਟਰੀ ਮਤਲਬ ਸਮਾਣਾ ਦੇ ਵਿੱਚ ਹੈ।
ਨਹੀਂ ਸਾਡੇ ਜਿਹੜੇ ਧਾਗਾ ਫੈਕਟਰੀ ਆ, ਨਹੀਂ ਇੰਡਸਟਰੀ ਬਹੁਤ ਜ਼ਿਆਦਾ ਆ, ਇੰਡਸਟਰੀ ਦੀ ਕੋਈ ਕਮੀ ਨਹੀਂ ਹੈ ਇੱਥੇ। ਇੱਥੇ ਤਾਂ ਮੈਂ ਚਾਹੁੰਦਾ ਕਿ ਜਿਹੜਾ ਜਿਵੇਂ ਧਾਗਾ ਫੈਕਟਰੀ ਆ ਉਹਦੇ ਨਾਲ ਸੰਬੰਧਿਤ ਕੋਈ ਵੱਡਾ ਯੂਨਿਟ ਜੇ ਕੋਈ ਆ ਸਕੇ ਤਾਂ ਮੈਨੂੰ ਲੱਗਦਾ ਉਹਦਾ ਜਿਹੜਾ ਬਹੁਤ ਵੱਡਾ ਫਾਇਦਾ ਹੋ ਸਕਦਾ, ਕਿਉਂਕਿ ਹੁਣ ਧਾਗਾ ਸਾਰਾ ਐਕਸਪੋਰਟ ਹੁੰਦਾ, ਬਾਹਰ ਜਾਂਦਾ। ਸੋ ਜੇ ਉਰੇ ਕੋਈ ਉਹਦੇ ਨਾਲ ਸੰਬੰਧਿਤ ਕੋਈ ਵੱਡੀ ਇੰਡਸਟਰੀ ਆ ਜੇ ਤਾਂ ਇਹਦਾ ਹੋਰ ਵੀ ਜਿਹੜਾ ਵੈਸੇ ਤਾਂ ਉਰੇ ਜਿਹੜੀ ਇੰਡਸਟਰੀ ਸਭ ਤੋਂ ਜ਼ਿਆਦਾ ਕੋਟਸਪਿਨ ਹੈ ਮੇਰੇ ਖਿਆਲ ਪੰਜਾਬ ਦੇ ਵਿੱਚ, ਜੇ ਮੈਂ ਕਿਹਾ 35 ਤੋਂ 40 ਕੋਟਸਪਿਨ ਉਰੇ ਸਮਾਣੇ 'ਚ ਲੱਗੀਆਂ ਹੋਈਆਂ ਨੇ, ਇੰਨੀਆਂ ਮੇਰੇ ਖਿਆਲ ਲੁਧਿਆਣੇ 'ਚ ਵੀ ਨਹੀਂ ਹੋਣੀਆਂ ਜਾਂ ਕਿਸੇ ਹੋਰ ਜ਼ਿਲ੍ਹੇ 'ਚ ਵੀ ਨਹੀਂ ਹੋਣੀਆਂ ਜਿੰਨੀਆਂ ਸਮਾਣੇ ਦੇ ਵਿੱਚ ਲੱਗੀਆਂ ਹੋਈਆਂ ਨੇ। ਸੋ ਮੇਰਾ ਤਾਂ ਕਹਿਣ ਤੋਂ ਮਤਲਬ ਹੈ ਕਿ ਉਹਦੇ ਨਾਲ ਸੰਬੰਧਿਤ ਅਗਰ ਕੋਈ ਆ ਜੇ ਤਾਂ ਉਹਦਾ ਬਹੁਤ ਸਾਰਾ ਜਿੱਥੇ ਸਮਾਣੇ ਦਾ ਨਾਂ ਬਣਨਾ, ਉੱਥੇ ਹੋਰ ਵੀ ਇਹ ਇੰਡਸਟਰੀ ਨੂੰ ਵੀ ਫਾਇਦਾ ਹੋ ਸਕਦਾ।
ਸਾਡੇ ਨਾਲ ਜੁੜਨ ਲਈ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ।